ਇੱਕ ਬੰਦਾ ਹੁੰਦਾ, ਉਹ ਕਹਿੰਦਾ ਵੀ ਮੇਰੀ ਛਾਤੀ ਤੋਂ ਟਰੱਕ ਲੰਘਾ ਕੇ ਮੈਨੂੰ ਮਾਰੋ ਤੇ ਮੇਰਾ ਭਾਰ ਤਾਂ ਉਤਰੂਗਾ। ਜਦੋਂ ਕਿਸੇ ਨੂੰ ਮਾਰਨ ਗਏ ਸੀ ਤਾਂ ਇੱਕ ਛੋਟੀ ਜਿਹੀ ਬੱਚੀ ਸੀ, ਉਹਨੇ ਬੱਚੀ ਨੂੰ ਪਟਕਾ ਕੇ ਮਾਰਿਆ ਸੀ ਧਰਨੇ ਤੇ।
ਬੱਚੀ ਹੂੰ
ਜਦੋਂ ਪਟਕਾ ਕੇ ਮਾਰਿਆ ਤੇ ਬੱਚੀ ਮਰ ਗਈ।
ਹੂੰ।
ਮਰਨ ਤੋਂ ਬਾਅਦ ਉਹ ਕਹਿੰਦਾ ਵੀ ਅੱਜ ਵੀ ਕਹਿੰਦਾ ਐਂ ਲੱਗਦਾ ਵੀ ਉਹ ਬੱਚੀ ਮੇਰੀ ਛਾਤੀ ਤੇ ਆ ਕੇ ਛਾਤੀ ਤੇ ਆ ਕੇ ਬਹਿ ਜਾਂਦੀ ਹੈ।
ਮੇਰੀ ਛਾਤੀ ਤੇ ਬੈਠ
ਭਾਰ।
ਸਾਡੇ ਪੰਜਾਬ ਦੀ ਇੱਕ ਕਹਾਣੀ ਕਿ ਕਿਵੇਂ ਉਹ ਵਕਤ ਕਿਵੇਂ ਇੱਕ ਬੱਚੀਆਂ ਨੂੰ, ਔਰਤਾਂ ਨੂੰ ਜਾਂ ਬੰਦਿਆਂ ਨੂੰ ਜਾਂ ਕਿਸ ਕਿਸਮ ਨਾਲ ਸਾਡੇ ਮਾਰਕੱਟ ਹੋਈ, ਸਾਰਾ ਕੁਝ ਹੋਇਆ।
ਹੂੰ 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 ਹੂੰ। ਸੋ ਤੁਹਾਡਾ ਜਿਹੜਾ ਕਰੈਕਟਰ ਆ ਵਿਸ਼ਨੂੰ ਦਾ, ਕਿਵੇਂ ਦਾ ਹੋਣ ਵਾਲਾ ਆ?
ਮੈਂ ਸਾਰਿਆਂ ਦਾ ਚਾਚਾ ਜੀ। ਵਿਲਨ ਧਿਰ ਦੇ ਨਾਲ ਵੀ ਤੇ ਹੀਰੋ ਦੇ ਨਾਲ ਵੀ, ਦੋਨਾਂ ਪਾਸੇ ਖੜਦਾ ਹੈ, ਦੋਨਾਂ ਪਾਸੇ ਵਿਚਰਦਾ ਹੈ ਤੇ
ਦੋ ਬੇੜੀਆਂ 'ਚ ਸਵਾਰ,
ਦੋ ਉਹ ਨਹੀਂ ਤਰਦਾ ਕਦੇ ਵੀ ਫਿਰ।
ਦੋ ਬੇੜੀਆਂ 'ਚ ਸਵਾਰ ਹੈ।
ਪਤਾ ਨਹੀਂ ਹੁਣ ਦੇਖ ਕੇ ਵੀਰ ਸਿੰਘ ਹੋਰਾਂ ਸ਼ਾਇਦ ਗੀਤ ਸੀ, ਕਹਿੰਦਾ ਕਦੇ ਨਜ਼ਰਾਂ ਮਿਲਾਉਂਦੇ ਹੋ, ਕਦੇ ਇੱਧਰ ਕਦੇ ਉੱਧਰ, ਹੈਂ ਬੜੇ ਬੇੜੇ ਡੁਬਾਉਂਦੇ ਹੋ, ਕਦੇ ਇੱਧਰ ਕਦੇ ਉੱਧਰ।
ਹੂੰ
ਉਹ ਗੱਲ ਆ ਵੀ ਉਹੋ ਜਿਹਾ ਕਰੈਕਟਰ ਕੀਤਾ ਮੈਂ।
ਤੂੰ ਤਾਂ ਮਰੇਗਾ ਮੇਰੇ ਉੱਤੋਂ। ਲੇਕਿਨ ਇੱਕ ਨਾ ਸਾਡੇ ਇੱਕ ਭੇਡ ਚਾਲ ਬਹੁਤ ਚੱਲਦੀ ਹੈ, ਜੇ ਕਮੇਡੀ ਸ਼ੁਰੂ ਹੁੰਦੀ ਹੈ ਤਾਂ ਸਾਰੇ ਉੱਧਰ ਨੂੰ ਹੋ ਜਾਂਦੇ ਆ, ਕਮੇਡੀ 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 ਕਰ ਰਹੀ ਆ ਸਾਰੇ ਨਾ, ਫਿਰ ਤਾਲੀਆਂ ਵਜਾ ਕੇ ਛਣਕਾਟੇ ਕਰਨ ਲੱਗ ਜਾਂਦੇ ਆਪਾਂ।
ਹੂੰ
ਫਿਰ ਜਿਸ ਵੇਲੇ ਜੇ ਐਕਸ਼ਨ ਸ਼ੁਰੂ ਹੁੰਦਾ ਤਾਂ ਸਾਰੇ ਉੱਧਰ ਨੂੰ ਭੱਜ ਪੈਂਦੇ ਆ, ਜੇ ਦੂਜਾ ਸ਼ੁਰੂ ਹੁੰਦਾ ਤਾਂ ਉੱਧਰ ਨੂੰ ਭੱਜ ਪੈਂਦੇ।
ਬਹੁਤ ਸਾਰੀਆਂ ਕਹਾਣੀਆਂ ਪਈਆਂ ਨੇ।
ਬਹੁਤ
ਤੁਸੀਂ ਜਿਹੜਾ
ਗਰਾਊਂਡ ਦੀ ਕਹਾਣੀ ਤਾਂ ਬਹੁਤ
ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੈਗਾ ਬਸ 47 ਤੋਂ ਲੈ ਕੇ 84 ਔਰ ਫਿਰ ਬਹੁਤ ਸਾਰੇ ਸਟੋਰੀ ਰਾਈਟਰਸ ਨੇ ਪੰਜਾਬ ਦੇ ਕੋਲ ਜਿਨ੍ਹਾਂ ਦੀਆਂ ਬੜੀਆਂ ਕਮਾਲ ਦੀਆਂ ਕਹਾਣੀਆਂ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। ਹੁਣ ਢੋਲ ਦਾ ਡਗਾ ਨਹੀਂ, ਗੋਲੀਆਂ ਦੀ ਤਾੜ-ਤਾੜ ਸੁਣੂਗੀ। ਇਹ ਮੈਂ ਨਹੀਂ ਕਹਿ ਰਹੀ, ਇਹ mcoca ਕਹਿ ਰਹੀ ਆ, ਕਿਉਂਕਿ ਕੇਬਲ 1 ਤੇ ਫਿਲਮ ਆ ਰਹੀ ਆ ਜੀ। ਇਹ ਕੇਬਲ 1 OTT platform 11 languages ਦੇ ਵਿੱਚ ਇਹ ਫਿਲਮ ਆ ਰਹੀ ਆ। ਕੁਰਬਾਨ ਉਹਨਾਂ ਨੇ ਡਾਇਰੈਕਟ ਕੀਤੀ ਆ, ਰਾਈਟ ਕੀਤੀ ਆ ਤੇ ਬਹੁਤ ਪਿਆਰੇ ਪਿਆਰੇ ਇਸ ਫਿਲਮ ਦੇ ਵਿੱਚ ਆਰਟਿਸਟ ਨੇ। ਤੁਸੀਂ ਆ ਦੇਖ ਸਕਦੇ ਹੋ ਜਿਵੇਂ ਆ ਟੇਬਲ ਆ ਨਾ, ਜਿਹੜਾ ਕਿ ਰੰਗਾਂ ਦੇ ਨਾਲ ਭਰਿਆ ਹੋਇਆ, ਸੇਮ ਇਸ ਫਿਲਮ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਕਰੈਕਟਰ ਨੇ ਤੇ ਉਹ ਸਾਰੇ ਇੱਕ ਦੂਜੇ ਨੂੰ ਜੋੜਦੇ ਨੇ। ਸੋ ਬਹੁਤ ਪਿਆਰਾ ਕਨਸੈਪਟ ਆ। ਟ੍ਰੇਲਰ ਮੈਂ ਦੇਖ ਲਿਆ, ਥੋੜੇ ਦਿਨਾਂ ਵਿੱਚ ਤੁਸੀਂ ਵੀ ਵੇਖ ਲਓਗੇ, ਠੀਕ ਹੈ ਜੀ। ਸੋ ਜਿਹੜੀ ਸਟਾਰ ਕਾਸਟ ਸਾਡੇ ਨਾਲ ਇਸ ਸਮੇਂ ਹੈਗੀ ਆ mcoca ਦੀ, ਮੈਂ ਤੁਹਾਡੇ ਨਾਲ ਇੰਟਰੋਡਿਊਸ ਕਰਵਾਉਣੀ ਆ। ਸਰਦੂਲ, ਮਹਿੰਗਾ ਸਿੰਘ ਤੇ ਵਿਸ਼ਨੂੰ ਦਾ ਕਿਰਦਾਰ ਜਿਹੜੇ ਨਿਭਾ ਰਹੇ ਨੇ, ਸੋ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ ਪੂਰੀ ਟੀਮ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਪਿਆਰੇ ਪਿਆਰੇ ਤੁਹਾਡੇ ਕਰੈਕਟਰ ਨੇ, ਵਿਨੋਦ ਸਰ ਤੇ ਬਲਵਿੰਦਰ ਬੁਲਟ ਸਰ ਤੇ ਰਾਜਵਿੰਦਰ ਸਰ, ਰਾਈਟ। ਬਹੁਤ ਬਹੁਤ ਸਵਾਗਤ ਹੈ ਜੀ ਰੋਜ਼ਾਨਾ ਸਪੋਕਸਮੈਨ ਤੇ।
Thank you ਜੀ।
ਇਹ ਜਿਹੜਾ ਥੀਏਟਰ ਦਾ ਗਰੁੱਪ ਅੱਜ ਇਕੱਠਾ ਹੋ ਗਿਆ, ਧਮਾਲ ਕੁਛ ਨਾ ਕੁਛ ਤਾਂ ਪੈਣੀ ਆ, ਮਤਲਬ ਕਿ mcoca ਦੇ ਵਿੱਚ, ਹੈ ਨਾ ਜੀ। ਸਰ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਸੋ ਮਹਿੰਗਾ ਸਿੰਘ ਜਿਹੜਾ ਤੁਹਾਡਾ ਕਰੈਕਟਰ ਆ, ਇਹ ਫਿਲਮ ਦੇ ਵਿੱਚ ਕਿੰਨਾ ਕੁ ਮਹਿੰਗਾ ਹੋਣ ਵਾਲਾ ਹੈ ਜੋ ਮਹਿੰਗਾ ਸਿੰਘ ਨਾਮ ਰੱਖਿਆ ਆ?
ਮਹਿੰਗਾ ਕਿੰਨਾ ਕੁ ਹੋਣਾ ਇਹ ਤਾਂ ਜਿਹੜਾ ਹੈਗਾ ਉਹ ਫਿਲਮ ਦੱਸੇਗੀ, ਪਰ ਕਿਰਦਾਰ ਬਹੁਤ ਖੂਬਸੂਰਤ ਹੈ।
ਜੀ।
ਔਰ ਕਿਰਦਾਰ ਦੇ ਨਾਲ ਨਾਲ ਜਿਹੜਾ ਹੈਗਾ ਵਾ ਕਿਰਦਾਰ ਦੀ ਡਿਊਰੇਸ਼ਨ, ਜਿਹੜੇ ਤਕਰੀਬਨ ਕੋਈ 12 ਦੇ ਕਰੀਬ ਸੀਨ ਨੇ ਜਿਹੜੇ ਮਹਿੰਗਾ ਸਿੰਘ ਦੇ ਨਾਲ ਨੇ, ਉਹਦੇ ਵਿੱਚ ਕੁਝ ਸੀਨ kul sidhu ਹੋਰਾਂ ਦੇ ਨਾਲ ਨੇ, ਕੁਝ ਜਿਹੜੇ ਹੋਰ ਮਤਲਬ ਕਿ ਆਰਟਿਸਟ ਨੇ ਉਹਨਾਂ ਦੇ ਨਾਲ ਨੇ।
ਜੀ। ਜੀ।
ਇਹਦੇ ਵਿੱਚ ਇੱਕ ਦਾ ਸੀਨ ਜਿਹੜਾ ਹੈ ਜ਼ਰੂਰ ਵਿਨੋਦ ਭਾਜੀ ਹੋਰਾਂ ਦੇ ਨਾਲ, ਵਿਸ਼ਨੂੰ ਨਾਲ ਔਰ ਬੁਲਟ ਭਾਜੀ ਹੋਰਾਂ ਨਾਲ, ਬਲਵਿੰਦਰ ਭਾਜੀ ਹੋਰਾਂ ਨਾਲ, ਤਾਂ ਇਹਨਾਂ ਦੇ ਨਾਲ ਜਿਹੜਾ ਹੈਗਾ ਵਾ ਉਹ ਸਾਰੇ ਸੀਨ ਰਿਲੇਟਡ ਨੇ, ਕਿਉਂਕਿ ਡਿਊਰੇਸ਼ਨ ਥੋੜ੍ਹੀ ਉਹਦੀ ਲੰਬੀ ਹੈਗੀ ਆ ਤੇ ਇਹਨਾਂ ਕਿਰਦਾਰਾਂ ਦੀ ਡਿਊਰੇਸ਼ਨ ਵੀ ਵੈਸੇ ਲੰਬੀ ਹੈਗੀ ਆ।
ਜੀ ਜੀ
ਬਾਕੀ ਜਿਹੜਾ ਹੈਗਾ ਵਾ ਉਹ ਕਿਰਦਾਰ ਮਹਿੰਗਾ ਸਿੰਘ ਹੈ, ਉਹ ਕਿੰਨਾ ਕੁ ਮਹਿੰਗਾ ਹੋਏਗਾ ਇਹ ਦਰਸ਼ਕ ਦੱਸਣਗੇ ਜਾਂ।
ਕਈਆਂ ਨੂੰ ਮਹਿੰਗਾ ਪੈ ਜਾਂਦਾ ਫਿਲਮ, ਕਈ ਕਿਰਦਾਰਾਂ ਨੂੰ ਮਹਿੰਗਾ ਪੈਂਦਾ ਕਰੈਕਟਰ ਇਹ,
ਦੱਸ,
ਖਾਸ ਕਰ ਭਤੀਜ ਨੂੰ ਤਾਂ ਬਹੁਤ ਮਹਿੰਗਾ ਪੈਂਦਾ।
ਬਾਹਲਾ ਮਹਿੰਗਾ ਪੈ ਜਾਂਦਾ।
ਹੀਰੋ ਤੋਂ ਮਹਿੰਗਾ ਪੈ ਰਿਹਾ ਹੈ।
ਹਾਂਜੀ, ਬਹੁਤ ਮਹਿੰਗਾ ਜੀ।
ਠੀਕ ਹੈ ਜੀ, ਠੀਕ ਹੈ। ਨਾਰਮਲ ਅਸੀਂ ਗੱਲ ਕਰਦੇ ਹੁੰਦੇ ਆ ਨਾ, ਨਹੀਂ ਆਹ ਚੀਜ਼ ਨਹੀਂ ਲੈਣੀ, ਇਹ ਜ਼ਿਆਦਾ ਮਹਿੰਗੀ ਹੈ, ਹੈ ਨਾ? ਸੋ ਹੁਣ ਜਦੋਂ ਕੋਈ ਤੁਹਾਨੂੰ ਬੁਲਾਉਣਾ ਹੋਊਗਾ, ਕਹੂਗਾ ਯਾਰ ਇਹਨੂੰ ਅਸਾਈਨ ਕਰ ਲਓ, ਯਾਰ ਇਹ ਮਹਿੰਗਾ ਬਹੁਤ ਆ, ਹੈ ਨਾ?
ਕਿਉਂਕਿ ਇਹ ਜਿਹੜਾ ਹੈਗਾ ਬਈ ਇਹ ਮਹਿੰਗਾ ਸਿੰਘ ਹੈ ਤੇ ਇਸ ਕਰਕੇ ਮਹਿੰਗਾ।
ਬਹੁਤ ਸ਼ਰੂਡ ਬੰਦਾ ਮਹਿੰਗਾ ਸਿੰਘ।
ਸੋ ਕਿੱਦਾਂ ਫਿਰ ਵੀ ਕਿਵੇਂ ਦਾ ਥੋੜਾ ਜਿਹਾ ਰਿਵੀਲ ਕਰੋਗੇ ਕਿਵੇਂ ਦਾ ਕਰੈਕਟਰ ਹੋਣ ਵਾਲਾ, ਥੋੜਾ ਗੁੱਸੇ ਵਾਲਾ ਜਾਂ ਇੱਧਰ ਵੀ ਗੱਲ ਕਰਨ ਵਾਲਾ, ਉੱਧਰ ਵੀ ਗੱਲ ਕਰਨ ਵਾਲਾ?
ਤੇ ਇਹ ਤੋਂ ਨਾ ਇਹਨਾਂ ਨੇ ਗੱਲਾਂ ਗੱਲਾਂ ਤੇ ਨਾ ਫਿਲਮ ਰਿਵੀਲ ਕਰਾ ਲੈਣੀ ਆ ਤੋਂ ਇੱਕ ਦੇਖਿਆ।
ਥੋੜਾ ਜਿਹਾ ਸਾਨੂੰ ਹਿੰਟ ਜਿਹਾ ਹੋਣਾ ਚਾਹੀਦਾ ਹੈ ਨਾ,
ਨਹੀਂ ਨਹੀਂ
ਨਾ ਨਾ, ਇਦਾਂ ਦਾ ਹਿੰਟ ਨਾ ਦੋ,
ਅਸੀਂ ਵੀ ਤਾਂ ਕੰਟੈਂਟ ਚਲਾਉਣਾ ਹੀ ਆ ਫਿਰ।
ਨਹੀਂ ਨਹੀਂ, ਬਿਨਾਂ ਸ਼ੱਕ ਇਹ ਅਸਲ 'ਚ ਜਦੋਂ ਇਸ ਫਿਲਮ ਨੂੰ ਲਿਖਿਆ ਸੀ ਤੇ ਕੁਰਬਾਨ ਜਿਹੜਾ ਇਸ ਫਿਲਮ ਦਾ ਡਾਇਰੈਕਟਰ ਆ, ਮੈਂ ਉਹਦੇ ਨਾਲ ਦੋ ਤਿੰਨ ਪ੍ਰੋਜੈਕਟ ਜਿਹੜੇ ਨੇ ਪਹਿਲਾਂ ਸਾਂਝੇ ਕੀਤੇ ਸੀਗੇ ਤੇ ਇਹ ਕਰੈਕਟਰ ਉਹਨੇ ਪਤਾ ਨਹੀਂ ਕਿਉਂ ਉਹਦੇ ਮਨ ਦੇ ਵਿੱਚ ਇਸ ਕਰੈਕਟਰ ਨੂੰ ਜਿਹੜਾ ਹੈ ਲੈ ਕੇ ਮੇਰਾ ਬਣਿਆ ਸੀ ਕਿ ਇਸ ਕਰੈਕਟਰ ਲਈ ਰਾਜਵਿੰਦਰ ਹੋਣਾ ਨੂੰ ਲੈਣਾ, ਰਾਜਿੰਦਰ ਸਮਰਾਲਾ ਨੂੰ ਲੈਣਾ ਵਾ।
ਹਾਂਜੀ ਹਾਂਜੀ ਹੂੰ ਜੀ ਜੀ ਹੂੰ
ਤੇ ਬੇਸਿਕਲੀ ਇਹ ਜਿਹੜਾ ਹੈ ਕਰੈਕਟਰ ਨਾ ਕੁਰਬਾਨ ਦੇ ਜੀਜਾ ਹੀ ਨੇ ਤੇ ਉਹ ਉਹਨਾਂ ਤੋਂ ਇੰਸਪਾਇਰ ਹੋਇਆ ਕਰੈਕਟਰ ਆ।
ਜੀ, ਹੂੰ
ਜਿਵੇਂ ਜਦੋਂ ਮੈਂ ਦੋ ਤਿੰਨ ਜਿਹੜੀਆਂ ਦੀਆਂ ਵਰਕਸ਼ਾਪ ਅਟੈਂਡ ਕੀਤੀਆਂ ਇੱਕ ਇੱਕ ਦੋ ਦੋ ਦਿਨ ਲਾ ਕੇ, ਤਾਂ ਉਹਦੇ ਵਿੱਚ ਇਹ ਹੁੰਦਾ ਸੀ ਕਿ ਵੀ ਮੇਰੇ ਜੀਜਾ ਹੀ ਨੇ ਇਸ ਤਰ੍ਹਾਂ ਦੇ ਕਰੈਕਟਰ, ਮੈਂ ਉਹਨਾਂ ਨੂੰ ਇਹ ਦੇ, ਤੇ ਉਹ ਗੱਲ ਕਰਦੇ ਨੇ ਪੁਲਿਸ ਦੀ, ਫੋਨ ਆ ਗਿਆ ਪੁਲਿਸ ਦੇ ਵਿੱਚ, ਹਾਂ ਯਾਰ ਉਹ ਥਾਣੇ ਦੇ ਵਿੱਚ ਕੀ, ਅੱਛਾ ਅੱਛਾ ਉਹ ਫੜ ਲਏ ਬੰਦੇ, ਉਧਰੋਂ ਜਿਹੜਾ ਹੈਗਾ ਵਾ ਨਾਲ ਜਿਹੜਾ ਹੈਗਾ ਵਾ ਕੋਈ ਹੋਰ ਗੱਲ ਚੱਲਦੀ ਆ ਹਨਾ, ਤੇ ਵਿੱਚ ਹੀ ਮਤਲਬ ਕਿ ਜਿਵੇਂ ਘਰੇ ਬੈਠੇ ਨੇ ਤਾਂ ਉਹ ਗੱਲ, ਅੱਛਾ ਅੱਛਾ ਥਾਣੇ 'ਚ ਫੜੇ ਨੇ ਬੰਦੇ, ਕੋਈ ਨਹੀਂ ਯਾਰ ਹਨਾ ਚਾਹ ਵੀ ਪੀ ਲੂੰਗਾ ਹਨਾ।
ਹਾਂਜੀ ਹੂੰ
ਉਹ ਚਾਹ ਪੀ ਲੂੰਗਾ ਵਾਲੀ ਜਿਹੜੀ ਗੱਲ ਹੈਗੀ ਆ ਉਹ ਆਪਣੀ ਮਿਸਿਸ ਨਾਲ ਆ ਹਨਾ, ਹਾਂ ਪਕੌੜੇ ਵੀ ਆ ਜਾਣਗੇ ਗਾਹਾਂ, ਬੰਦਾ ਕਹਿੰਦਾ ਪਕੌੜੇ, ਉਹ ਯਾਰ ਉਹਨਾਂ ਵਾਸਤੇ ਪਕੌੜੇ ਨਹੀਂ, ਪਕੌੜੇ ਘਰ ਵਾਲੀ ਵਾਸਤੇ ਆ।
ਓਕੇ
ਉਹ ਇਸ ਤਰ੍ਹਾਂ ਦਾ ਜਿਹੜਾ ਹੈਗਾ ਵਾ ਇੱਕ ਕਰੈਕਟਰ ਆ।
ਵਾਹਿਗੁਰੂ
ਔਰ ਵੈਸੇ ਜਿਹੜਾ ਹੈਗਾ ਉਹ ਕਰੈਕਟਰ ਬੇਸਿਕਲੀ ਬੇਈਮਾਨ ਕਰੈਕਟਰ ਆ, ਉਹ ਨੈਗੇਟਿਵ ਸ਼ੇਡ ਦਾ ਕਰੈਕਟਰ।
ਹੂੰ ਠੀਕ, ਤਾਈਓ ਮਹਿੰਗਾ ਪਿਆ ਹੈ, ਬਸ ਗੱਲ ਇੱਥੇ ਮੁੱਕਦੀ ਹੈ ਜੀ। ਬਲਵਿੰਦਰ ਸਰ, ਸਰਦੂਲ ਹੋਣਾ ਦਾ ਕਰੈਕਟਰ ਕਿਵੇਂ ਦਾ ਹੋਣ ਵਾਲਾ ਹੈ, ਥੋੜਾ ਜਿਹਾ ਆਈਡੀਆ ਦੇ ਦਿਓ ਸਾਨੂੰ।
ਜੀ, ਵਧੀਆ ਹੋਣ ਵਾਲਾ ਜੀ,
ਨਹੀਂ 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 ਨਹੀਂ, ਇਹ ਤਾਂ ਸਾਨੂੰ ਪਤਾ ਹੈ
ਚੰਗਾ ਹੋਊਗਾ।
ਚੰਗਾ ਬਾਈ।
ਵਧੀਆ ਹੋਣ ਵਾਲਾ ਹੈ, ਚੰਗਾ ਕਰੈਕਟਰ ਤੁਸੀਂ ਨਿਭਾਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਬਟ ਉਸ ਤੋਂ ਉੱਪਰ।
ਮੇਰੇ ਲਈ ਇੱਕ ਤਾਂ ਇਹ ਵੀ ਮੈਂ ਜਿੰਨਾ ਵੀ ਕੰਮ ਕੀਤਾ ਹੈ ਫਿਲਮ ਹੁਣ ਤੱਕ, ਜਿੰਨਾ 10 ਸਾਲ ਤੋਂ ਸਿਨੇਮੇ ਦੇ ਵਿੱਚ, ਜਦੋਂ ਮੈਂ ਕੈਟੇਗਰਾਈਜ਼ ਕਰਾਂ ਆਪਦੇ ਕੰਮ ਨੂੰ, ਤਾਂ ਮੈਨੂੰ ਇਹ ਲੱਗਦਾ ਵੀ ਮੇਰੇ ਬਿਹਤਰੀਨ ਜਿਹੜੇ 2-3 ਕੰਮ ਹੋਣਗੇ ਉਹਨਾਂ ਚੋਂ ਇੱਕ ਕਰੈਕਟਰ ਹੋਊਗਾ ਸਰਦੂਲ ਦਾ।
ਹਾਂਜੀ, ਕੀ ਬਾਤ ਹੈ ਜੀ।
ਮੈਂ ਰੀਅਲੀ ਕਹਿੰਦਾ ਉਹਦਾ ਕੀ ਹੈ ਕਿ ਇਸ ਕਿਰਦਾਰ ਦੀ ਇਹ ਖਾਸੀਅਤ ਹੈ ਵੀ ਜੇ ਜਦੋਂ ਮੈਨੂੰ ਉਹਨੇ ਬਾਈ ਨੇ ਸੁਣਾਇਆ ਸੀ ਵੀ ਇਦਾਂ ਦਾ ਇੱਕ ਬੰਦਾ ਹੈਗਾ, ਕੁਝ ਬੰਦੇ ਹੋ ਗਏ ਵੀ ਉਹਨਾਂ ਦਾ ਆਪਦੇ ਲਈ ਕੁਝ ਨਹੀਂ ਹੁੰਦਾ ਜ਼ਿੰਦਗੀ 'ਚ, ਉਹਨਾਂ ਨੇ ਕੋਈ ਉਹਨਾਂ ਦਾ ਆਪਦਾ ਕੋਈ ਸੁਪਨਾ ਨਹੀਂ ਹੁੰਦਾ।
ਅੱਛਾ ਜੀ। ਹੂੰ
ਉਹ ਇਹ ਹੁੰਦਾ ਵੀ ਜਿੰਨੇ ਕਹਿਤਾ ਚੱਲ ਵੀ ਤੇਰੇ ਨਾਲ ਚੱਲਣਾ, ਦੂਜੇ ਨੇ ਕਿਹਾ ਚੱਲ ਉਹਦੇ ਲਈ ਚੱਲਣਾ, ਜਿਹਦੇ ਲਈ ਹਾਜ਼ਰ ਹੈ, ਮਿੱਤਰ ਦੇ ਲਈ ਜਾਨ ਵੀ ਹਾਜ਼ਰ ਹੈ।
ਹੂੰ
ਤਾਂ ਉਹ ਇੱਕ ਉਹਦੇ 'ਚ ਕੀ ਸੀ ਕਿ ਕਰੈਕਟਰ ਐਵੇਂ ਦਾ ਸੀ ਕਿ ਉਹਨੇ ਆਪ ਕੋਈ ਬਾਹਲਾ ਵੱਡਾ ਕੰਮ ਨਹੀਂ ਕਰਨਾ ਫਿਲਮ 'ਚ। ਹੁੰਦਾ ਨਾ ਕਿ ਕਿਸੇ ਬੰਦੇ ਨੇ ਕੋਈ ਵਿਲਨ ਹੈ ਜਾਂ ਕੋਈ DSP ਹੈ, ਕੋਈ ਉਹਦਾ ਕੋਈ ਆਪਣਾ ਵੱਡਾ ਐਕਸ਼ਨ ਨਹੀਂ ਹੈਗਾ ਸੀ।
ਓਕੇ ਓਕੇ।
ਮੈਨੂੰ ਵੀ ਇਹ ਲੱਗਿਆ ਵੀ ਯਾਰ ਕੁਛ ਮੈਂ ਜਦੋਂ ਉਹਨਾਂ ਨੇ ਕਰੈਕਟਰ ਸੁਣਾਏ ਤਾਂ ਮੈਂ ਆਪਣੇ ਆਪ ਨੂੰ ਜਿਹੜੇ ਹੋਰ ਕਰੈਕਟਰ ਸੀ, ਜਦੋਂ ਉਹਨਾਂ ਨੇ 6-7 ਕਰੈਕਟਰ ਸੁਣਾਏ, ਬੰਦਾ ਸੋਚਦਾ ਵੀ ਹਰੇਕ ਐਕਟਰ ਨੂੰ ਹੁੰਦਾ ਵੀ ਆਹ ਜ਼ਿਆਦਾ ਇੰਪੋਰਟੈਂਟ ਕਰੈਕਟਰ ਹੈ, ਇਹ ਜ਼ਿਆਦਾ ਅੱਗ ਲਾਊਗਾ ਫਿਲਮ 'ਚ, ਵੀ ਜੇ ਕਿਤੇ ਮੈਨੂੰ ਇਹਦੇ 'ਚ ਫਿੱਟ ਕਰ ਦੇਵੇ ਬੰਦਾ ਤਾਂ ਉਹ।
ਸਪੈਸ਼ਲੀ ਜਿਹੜੇ ਥੀਏਟਰ ਵਾਲੇ ਹੁੰਦੇ ਆ। ਹਾਂ।
ਪਰ ਜਦੋਂ ਮੈਂ ਕਰੈਕਟਰ ਕੀਤਾ ਮੈਨੂੰ ਇਹ ਲੱਗਿਆ ਵੀ ਜਿਹੜੀ ਇਹ ਲੇਅਰ ਹੈ ਨਾ ਕਿ ਜਿਹੜੇ ਬੰਦਿਆਂ ਤੱਕ ਨਹੀਂ ਬਾਹਲੀ ਨਿਗਾਹ ਨਹੀਂ ਜਾਂਦੀ। ਤੁਸੀਂ ਦੇਖਿਓ ਆ ਪਿੰਡਾਂ ਦੇ ਵਿੱਚ ਬੰਦੇ ਹੁੰਦੇ ਆ ਜਿਹੜੇ ਇੱਧਰ ਵੀ ਤੁਰੇ ਫਿਰਦੇ ਉੱਧਰ, ਕੋਈ ਉਹਨਾਂ ਨੂੰ ਬਾਹਲਾ ਗੌਰ ਦਾ ਨਹੀਂ ਹੈਗਾ, ਉਹਨਾਂ ਵਿਚਾਰਿਆਂ ਦੀ ਕੋਈ ਬਾਹਲੀ ਵੈਲਿਊ ਨਹੀਂ ਹੁੰਦੀ।
ਨਹੀਂ ਗੋਲ।
ਤਾਂ ਉਹ ਇੱਕ ਵੈਲਿਊਲੈਸ ਬੰਦੇ ਦਾ ਜਦੋਂ ਕਰੈਕਟਰ ਕਰਕੇ ਉਹ ਫਿਲਮ ਦੇ ਵਿੱਚ ਜਦੋਂ ਮੈਂ ਕੰਮ ਕਰਨ ਤੋਂ ਬਾਅਦ ਦੇਖਿਆ, ਉਹ ਸੱਚੀ ਮੈਨੂੰ ਨਾ ਇੰਨੀ ਖੁਸ਼ੀ ਹੋਈ ਕਿ ਮੈਂ ਇਹੋ ਜਿਹੇ ਬੰਦੇ ਦਾ ਕਰੈਕਟਰ ਪੇਸ਼ ਕੀਤਾ ਜਿਹੜੇ ਜ਼ਿੰਦਗੀ ਦੇ ਵਿੱਚ ਅਣਗੌਲੇ ਜਿਹੇ ਬੰਦੇ ਹੈਗੇ ਆ, ਉਹਨੂੰ ਇੱਕ ਚਿਹਰਾ ਦੇ ਕੇ।
ਹੂੰ ਹੂੰ
ਤੇ ਉਹ ਮੇਰੇ ਲਈ ਇੰਨਾ ਨੈਚੁਰਲ ਤੇ ਇੰਨਾ ਸਾਦਾ ਜਿਹਾ ਕਰੈਕਟਰ ਸੀ ਵੀ ਮੈਂ ਹੁਣ ਜਦੋਂ ਦੇਖਦਾ ਤਾਂ ਮੈਨੂੰ ਹੈਰਾਨੀ ਹੁੰਦੀ ਹੈ ਵੀ ਇਹ ਮੈਂ ਕੀਤਾ ਹੈਗਾ। ਇੰਨਾ ਜ਼ਿਆਦਾ ਫਰਕ ਹੈ ਮੇਰੇ ਦੂਸਰੇ ਕੰਮਾਂ ਨਾਲੋਂ ਜਿੰਨੇ ਵੀ ਕੀਤੇ ਆ।
ਓਕੇ ਜੀ, ਓਕੇ।
ਕੁੱਲ ਮਿਲਾ ਕੇ ਬੁਲਟ ਨੇ ਨਾ ਚੰਗੇ ਛੁਣਕਣੇ ਵਜਾਏ ਉਹਦੇ।
ਇਹਨੂੰ ਥੋੜਾ ਜਿਹਾ ਐਕਸਪਲੇਨ ਕਰ ਦਿਓ ਕਿੱਦਾਂ,
ਨਹੀਂ ਉਹ ਫਿਰ ਛਣਕਣੇ ਵਜਾਉਣ ਵਾਲੇ ਕੰਮ ਆ ਵਿੱਚ।
ਮਤਲਬ ਕਿ ਤਾੜ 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 ਗੋਲੀਆਂ ਦੀ ਜਿਹੜੀ ਗੂੰਜ ਉਹ ਵਾਲੀ ਹੈ।
ਹਾਂ
ਨਹੀਂ, ਇਹ ਹੁਣ ਦਰਸ਼ਕ ਨੂੰ ਥੋੜਾ ਜਿਹਾ ਲੁਕੋ ਕੇ ਰੱਖਣੀ ਪੈਣੀ ਗੱਲ ਥੋੜੀ ਜਿਹੀ।
ਠੀਕ ਹੈ ਜੀ, ਠੀਕ ਹੈ, ਚਲੋ that's nice.
ਹਾਂ, ਇੱਕ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਸੀਗੀ ਕਿ ਅਸੀਂ ਇਹਦੇ ਵਿੱਚ ਫਿਲਮ ਦੇ ਵਿੱਚ ਬਹੁਤ ਸਾਰੇ ਥੀਏਟਰ ਦੇ ਮੰਝੇ ਹੋਏ ਆਰਟਿਸਟ ਨੇ। ਮੰਝੇ ਹੋਏ ਇਸ ਲਈ ਮੈਂ ਕਹਿ ਰਿਹਾ ਕਿ ਅਸੀਂ ਤਿੰਨੋਂ ਭਰਾ ਬੈਠੇ ਹਾਂ ਤੇ ਸਾਡੇ ਆਪਣਾ ਆਪਣਾ ਥੀਏਟਰ ਗਰੁੱਪ ਆ। ਅਸੀਂ 30 30 35 35 ਸਾਲ ਤੋਂ ਜਿਹੜਾ ਹੈ ਥੀਏਟਰ ਦੀ ਦੁਨੀਆ ਦੇ ਵਿੱਚ ਕੰਮ ਕਰ ਰਹੇ ਹਾਂ।
ਲੱਗੇ ਹੋਏ ਆ ਜੀ, ਕਰ ਰਹੇ ਹੋ ਕੰਮ। ਹੂੰ
ਇੱਕ ਤਾਂ ਸਾਨੂੰ ਵੈਸੇ ਹੀ ਬੜੀ ਖੁਸ਼ੀ ਹੁੰਦੀ ਸੀ ਜਦੋਂ ਅਸੀਂ ਸੈੱਟ ਦੇ ਉੱਤੇ ਇਕੱਠੇ ਹੋ ਜਾਂਦੇ ਸੀਗੇ
ਹਾਂਜੀ,
ਜੀ
ਵੀ ਬਲਵਿੰਦਰ ਬੁਲਟ ਹੈ, ਵਿਨੋਦ ਹੈ, ਹਨਾ, ਅਸੀਂ ਇੱਕ ਦੂਜੇ ਨੂੰ ਪਹਿਲਾਂ ਤੋਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂ।
ਜੀ।
ਅਰੇ ਬਲਵਿੰਦਰ ਜਿਹੜਾ ਹੈ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਗਜ਼ਲ ਵੀ ਲਿਖਦਾ, ਕਵਿਤਾ ਵੀ ਲਿਖਦਾ, ਬਹੁਤ ਸੋਹਣੀ।
ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹਾਂ ਜੀ ਅਸੀਂ।
ਹਾਂ, ਮੈਂ ਇਹਦੇ ਤੋਂ ਇਸ ਗੱਲ ਤੋਂ ਵੀ ਬਹੁਤ ਇੰਪ੍ਰੈਸ ਹਾਂ।
ਹੂੰ
ਪਰ ਕੁਝ ਥੀਏਟਰ ਦੇ ਵਿੱਚ ਇਹੋ ਜਿਹੇ ਡਾਇਰੈਕਟਰਸ ਨੇ ਜਿਹੜੇ ਜਦੋਂ ਕੰਮ ਕਰਦੇ ਨੇ ਤਾਂ ਮਤਲਬ ਉਹਨਾਂ ਦੇ ਕੋਲ ਬਹੁਤ ਵੱਡਾ ਵਿਜ਼ਨ ਹੁੰਦਾ ਹੈ ਥੀਏਟਰ ਦੇ ਮਾਮਲੇ ਦੇ ਵਿੱਚ ਵੀ।
ਹੂੰ ਹਾਂਜੀ ਜੀ।
ਜਦੋਂ ਇਹ ਪੂਰੀ ਦੀ ਪੂਰੀ ਫਿਲਮ ਜਿਹੜੀ ਹੈਗੀ ਆ ਬਣੀ, ਤਾਂ ਇੱਕ ਦਿਨ ਮੇਰੀ ਤੇ ਬਲਵਿੰਦਰ ਦੀ ਕਾਫੀ ਡਿਟੇਲ ਦੇ ਵਿੱਚ ਗੱਲ ਹੁੰਦੀ ਆ।
ਹੂੰ
ਮੈਂ ਬਲਵਿੰਦਰ ਨੂੰ ਪੁੱਛਿਆ, ਮੈਂ ਨਹੀਂ ਸੀ ਦੇਖਿਆ, ਬਲਵਿੰਦਰ ਨੇ ਪੂਰੀ ਫਿਲਮ ਦਾ ਪ੍ਰੀਵਿਊ ਜਿਹੜਾ ਹੈ ਦੇਖ ਲਿਆ ਸੀ, ਮੈਂ ਹਜੇ ਵੀ ਨਹੀਂ ਦੇਖਿਆ ਹੈਗਾ।
ਓਕੇ ਜੀ।
ਤੇ ਮੈਂ ਬਲਵਿੰਦਰ ਹੋਣਾ ਦੇ ਨਾਲ ਗੱਲ ਕੀਤੀ, ਮੈਂ ਕਿਹਾ ਬਲਵਿੰਦਰ ਵੀ ਮੈਨੂੰ ਦੱਸੇਗਾ ਵੀ ਕਿਸ ਤਰ੍ਹਾਂ ਦੀ ਫਿਲਮ ਬਣੀ ਆ।
ਹੂੰ
ਤਾਂ ਜਿਹੜੀ ਬਲਵਿੰਦਰ ਨੇ ਇਸ ਫਿਲਮ ਦੇ ਬਾਰੇ ਇਹਦਾ ਓਪੀਨੀਅਨ ਸੀਗਾ, ਇਹਦੀ ਰਾਏ ਸੀ, ਬਹੁਤ ਕਮਾਲ ਦੀ ਸੀ। ਕਹਿੰਦਾ ਸੱਚਮੁੱਚ, ਕਹਿੰਦਾ ਪੰਜਾਬੀ ਦੇ ਵਿੱਚ ਜੇ ਕਹਿੰਦਾ ਮੈਂ ਗੱਲ ਕਰਾਂ ਪੰਜਾਬੀ ਦੇ ਵਿੱਚ, ਕਹਿੰਦਾ ਮੈਂ ਇਹੋ ਜਿਹੀ ਫਿਲਮ ਕਹਿੰਦਾ ਪਹਿਲਾਂ ਨਹੀਂ ਮਤਲਬ ਕਿ ਬਣੀ ਹੋਈ ਕਦੇ ਦੇਖੀ ਹੈਗੀ।
ਹੂੰ ਓਕੇ
ਕਹਿੰਦਾ ਸਿਰਫ ਇਸ ਕਰਕੇ ਨਹੀਂ ਵੀ ਮੈਂ ਫਿਲਮ ਦਾ ਹਿੱਸਾ ਵਾਂ, ਮਤਲਬ ਪੂਰੀ ਫਿਲਮ ਦੀ ਕਹਾਣੀ
ਹੂੰ
ਇਹ ਜੌਨਰ ਵੱਖਰਾ ਹੈਗਾ ਫਿਲਮ ਦਾ।
ਬੜੀ ਕਮਾਲ। ਹਾਂ
ਇਹ ਜੌਨਰ ਨਾ ਇਹ ਵੀ ਇਹ ਰੂਟੀਨ ਜੌਨਰ ਨਹੀਂ ਹੈਗਾ ਜੋ ਅਸੀਂ ਪੰਜਾਬੀ 'ਚ ਦੇਖਦੇ ਆ ਰਹੇ ਹਾਂ, ਉਹ 'ਚੋਂ ਆਪੋ ਆਪਣਾ ਸਭ ਦਾ ਰੰਗ ਹੈ।
ਓਕੇ ਜੀ। ਹੂੰ
ਤੇ ਪਰ ਇਹ ਇੱਕ ਕਹਿ ਲਓ ਵੀ ਇੱਕ ਪਤਾ ਨਹੀਂ ਬਾਈ ਡਿਫਾਲਟ ਕਹਿ ਲਓ ਜਾਂ ਬਾਈ ਚਾਂਸ ਕਹਿ ਲਓ ਜਾਂ ਕਹਿ ਲਓ ਵੀ ਇਹ ਕੁਛ ਕਈ ਵਾਰੀ ਕੀ ਹੁੰਦਾ ਨਾ, ਕਈ ਘਟਨਾਵਾਂ ਆਪਣੇ ਆਪ ਵਾਪਰ ਜਾਂਦੀਆਂ ਹੁੰਦੀਆਂ ਨੇ,
<laughs>
ਹੂੰ
ਹਾਂਜੀ।
ਬੰਦੇ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਕੋਈ ਵੱਡਾ ਕੰਮ ਹੋ ਗਿਆ ਜਾਂ ਕਮਾਲ ਦਾ ਕੰਮ ਹੋ ਗਿਆ।
ਹੂੰ
ਜਦੋਂ ਬਣਾ ਰਹੇ ਹੁੰਦੇ ਆ ਸਾਰਿਆਂ ਨੂੰ ਇਹ ਹੁੰਦਾ ਵੀ ਚੱਲ ਬਸ ਇੱਕ ਫਿਲਮ ਹੀ ਬਣਾਉਣੀ ਹੈ, ਇੱਕ ਫਿਲਮ ਬਣਾਉਣੀ ਹੈ, ਉਹ ਚਲੋ ਕੰਮ ਹੀ ਹੈ ਸਾਰਿਆਂ ਦਾ।
ਫਿਲਮ ਹੀ ਬਣਾਉਣੀ, ਹਾਂਜੀ, ਇੱਕ ਥਾਟ ਇਹੀ ਆਉਂਦਾ ਆ। ਹੂੰ
ਉਹ ਫਿਰ ਜਦੋਂ ਬਣ ਕੇ ਆ ਜਾਂਦੀ ਹੈ, ਬੰਦਾ ਸੋਚਦਾ ਵੀ ਯਾਰ ਆਹ ਤਾਂ ਨਹੀਂ ਸੀ ਸੋਚਿਆ ਵੀ ਕੁਛ ਐਡਾ ਵੀ ਕਮਾਲ ਹੋ ਸਕਦਾ ਹੈਗਾ, ਉਹ ਐਸਾ ਕੁਛ ਹੋਇਆ ਇਹਦੇ 'ਚ।
ਇੱਦਾਂ ਨਾ ਮੈਨੂੰ ਐਵੇਂ ਲੱਗਦਾ ਕੁਦਰਤ ਦਾ ਰੰਗ ਆਪਣਾ ਹੁੰਦਾ ਐਜ਼ ਵੈਲ ਨਾ, ਜਿਹੜੇ ਤੁਹਾਡੇ ਨਾਲ ਆਰਟਿਸਟ ਕੰਮ ਕਰਦੇ ਹੁੰਦੇ, ਜਿਨ੍ਹਾਂ ਨੇ ਲਿਖਿਆ ਹੁੰਦਾ, ਡਾਇਰੈਕਟ ਕੀਤਾ ਹੁੰਦਾ, DOP ਆ ਗਿਆ, ਸਿਨੇਮੈਟੋਗ੍ਰਾਫੀ ਆ ਗਿਆ, ਸਾਰੇ ਜਾਣੇ ਨੀਤਾਂ ਬੜੀਆਂ ਚੰਗੀਆਂ ਲੈ ਕੇ ਕੰਮ
ਹੂੰ
ਜੀ ਜੀ ਹਾਂ,
ਕਰਦੇ ਆ, ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਸੋ ਪ੍ਰੋਜੈਕਟ ਮੈਨੂੰ ਲੱਗਦਾ ਆਪਣੇ ਆਪ ਹੀ ਉਹ ਨਿਖਰ ਕੇ ਬਾਹਰ ਫਿਰ ਵਧੀਆ ਆਉਂਦਾ ਹੀ ਆ, ਹੈ ਨਾ?
ਹਾਂ ਬਿਲਕੁਲ।
ਹੂੰ
ਇੱਕ ਵਿਨੋਦ, ਆਪਾਂ ਨੂੰ ਵੀ, ਬਲਵਿੰਦਰ ਮੈਨੂੰ ਵੀ ਇਹ ਲੱਗਦਾ ਹੁੰਦਾ ਵੀ ਸਾਨੂੰ ਥੀਏਟਰ ਵਾਲਿਆਂ ਨੂੰ ਵੀ ਜਿਹੜਾ ਹੈ
ਹੂੰ
ਹੂੰ
ਮਤਲਬ ਕਿ ਕੋਈ ਚੰਗਾ ਡਾਇਰੈਕਟਰ ਹੀ ਕਮਾਂਡ ਕਰਦਾ, ਅਦਰਵਾਈਜ਼ ਜਾਂ ਤਾਂ ਸਾਨੂੰ ਲੈਂਦੇ ਹੀ ਨਹੀਂ ਹੈਗੇ, ਸਿੱਧੀ ਜਿਹੀ ਗੱਲ ਆ, ਔਖਾ ਲੱਗਦਾ ਹੈਗਾ ਉਹਨਾਂ ਨੂੰ। ਤੇ ਕਿਉਂਕਿ ਸਾਡੇ ਕੋਲ ਵੀ ਇੱਕ ਆਪਣਾ ਐਕਸਪੀਰੀਅੰਸ ਹੁੰਦਾ, ਪਰ ਮਤਲਬ ਜੇ ਕੋਈ ਸੱਚੀ ਅੱਛਾ ਡਾਇਰੈਕਟਰ ਮਿਲ ਜਵੇ, ਫਿਰ ਜਦੋਂ ਉਹ ਕੰਮ ਕਰਾਉਂਦਾ ਵਾ ਤਾਂ ਫਿਰ ਉਹ ਬਹੁਤ ਕਮਾਲ ਨਿਕਲਦਾ।
ਤੇ ਉਹ ਫਿਰ ਉਹੀ ਗੱਲ ਆਉਂਦੀ ਆ।
ਇਹ ਇਸ ਗੱਲ ਦੇ ਲਈ ਜਿਹੜਾ ਹੈ ਵਾ ਕੁਰਬਾਨ ਚਾਹੇ ਏਜ ਦੇ ਵਿੱਚ ਛੋਟਾ ਪਰ ਉਹਦੇ ਕੋਲ ਵਿਜ਼ਨ ਵੱਡਾ ਤੇ
ਹੂੰ
ਬਹੁਤ ਵਧੀਆ ਵੀਰੇ।
ਸ਼ਾਬਾਸ਼ੀ ਮਤਲਬ ਕਿ ਉਹਦੇ ਲਈ ਸੱਚੀ,
ਹੂੰ
ਹੂੰ ਹੂੰ
ਮਤਲਬ ਸਾਨੂੰ ਜਿਵੇਂ ਕਹਿੰਦੇ ਨੇ ਵੀ ਆਪਾਂ ਨੂੰ ਇੱਕ ਉਹਦੇ ਵਿੱਚ ਧਾਗੇ ਦੇ ਵਿੱਚ ਉਹਨੇ ਇਸ ਤਰੀਕੇ ਦੇ ਨਾਲ ਪਰੋਇਆ ਵੀ ਇੱਕ ਖੂਬਸੂਰਤ ਮਾਲਾ ਜਿਹੜੀ ਹੈਗੀ ਆ ਉਹ ਬਣੀ।
ਪਰੋਇਆ
ਔਰ ਅਰੁਣਦੀਪ ਜੀ ਇਸ ਫਿਲਮ ਦੇ ਕੈਮਰਾਮੈਨ, ਸੱਚੀ ਕਮਾਲ ਦਾ, ਮਤਲਬ
ਜੀ। ਅਰੁਣ।
ਹੂੰ
ਜਿਹੜੀਆਂ ਫਰੇਮਸ ਅਸੀਂ ਮੈਂ ਟੀਜ਼ਰਸ ਦੇ ਵਿੱਚ ਦੇਖੀਆਂ ਨੇ ਨਾ, ਕਮਾਲ ਹੀ ਸੀ।
ਹੂੰ ਹੂੰ ਜੀ।
ਮਤਲਬ ਉਹ ਜਿਹੜਾ ਹੈਗਾ ਵਾ ਉਹ ਦਿਖੇਗਾ ਇੱਕ ਰੰਗ ਤੁਹਾਨੂੰ, ਮਤਲਬ ਜਦੋਂ ਇਹ ਫਿਲਮ ਜਿਹੜੀ ਹੈਗੀ ਆ ਹਨਾ, ਜਿਵੇਂ ਸਾਡੇ ਲਈ ਜਿਵੇਂ ਕਹਿੰਦੇ ਨੇ 26 ਆਉਣ ਵਾਲਾ ਸਾਲ ਜਿਹੜਾ ਹੈ ਉਹ ਸਾਡੇ ਸਾਰਿਆਂ ਲਈ ਮੈਨੂੰ ਲੱਗਦਾ ਇੱਕ ਬਹੁਤ ਖੂਬਸੂਰਤ ਸਾਲ ਤੇ ਚੰਗਾ ਸਾਲ ਬਣਨ ਵਾਲਾ।
ਹੂੰ <laughs>
ਹਾਂ, ਜਿਵੇਂ ਉਹ ਰਾਜਵਿੰਦਰ ਬਾਈ ਨੇ ਕਿਹਾ ਨਾ ਕਿ ਥੀਏਟਰ ਵਾਲਿਆਂ ਤੋਂ ਘਬਰਾਉਂਦੇ ਆ ਮੀਡੀਆ ਵਾਲੇ ਕਿ ਇਹਨਾਂ ਨੂੰ ਨਾ ਲਿਆ ਜਾਵੇ, ਉਹਦਾ ਇੱਕ ਕਾਰਨ ਹੈ ਕਿ ਸਾਡੀ ਲਾਊਡਨੈਸ।
ਡੈਫੀਨਿਟਲੀ ਜੀ, ਬਿਲਕੁਲ ਸਰ। ਹਾਂ।
ਜਿਸ ਵੇਲੇ ਥੀਏਟਰ ਵਾਲਾ ਬੰਦਾ ਫਿਲਮ ਮੀਡੀਆ ਨੂੰ ਸਮਝ ਜਾਂਦਾ ਹੈ ਤੇ ਫਿਰ ਉਹ ਇਰਫਾਨ ਹੋ ਜਾਂਦਾ ਹੈ,
ਹੂੰ
ਹੂੰ
ਸਦੀਕੀ ਹੋ ਜਾਂਦਾ ਹੈ, ਨਸੀਰ ਹੋ ਜਾਂਦਾ ਹੈ, ਫਿਰ ਉਹਦੇ ਅੱਗੇ ਟਿਕਦਾ ਨਹੀਂ ਕੋਈ ਵੀ।
ਹੂੰ
ਪਰ ਕੁਰਬਾਨ ਨੇ ਥੀਏਟਰ ਵਾਲਿਆਂ ਤੋਂ ਕੰਮ ਕਰਾਇਆ ਪੋਲਾਈਟਲੀ ਔਰ ਸਮੂਥ ਅੰਡਰ ਕਰਕੇ ਕੰਮ ਕਰਾਇਆ, ਬਹੁਤ ਖੂਬਸੂਰਤੀ ਨਾਲ, ਬਹੁਤ ਕਮਾਲ, ਹੈਟਸ ਆਫ,
ਹੂੰ
ਹੂੰ
ਅੱਛਾ ਕੰਮ ਕਰਾਇਆ ਕੁਰਬਾਨ ਨੇ, ਵਧੀਆ ਫਿਲਮ ਬਣਾਈ।
ਜੀ ਬਿਲਕੁਲ ਜੀ, ਤਾਰੀਫ ਕਰਨੀ ਤਾਂ ਬਣਦੀ ਹੈ, ਚਲੋ ਵੈਲ ਐਂਡ ਗੁੱਡ ਆ। ਸੋ ਤੁਹਾਡਾ ਜਿਹੜਾ ਕਰੈਕਟਰ ਆ ਵਿਸ਼ਨੂੰ ਦਾ, ਕਿਵੇਂ ਦਾ ਹੋਣ ਵਾਲਾ ਆ?
ਮੈਂ ਸਾਰਿਆਂ ਦਾ ਚਾਚਾ ਜੀ।
ਮੇਰਾ ਚਾਚਾ ਹੀ ਹੈ।
ਅੱਛਾ ਜੀ,
ਹਾਂਜੀ ਹਾਂ,
ਮੈਂ ਇੱਕ ਕਰੈਕਟਰ ਕੀਤਾ ਹੈ, ਬਹੁਤ ਅੱਛੇ ਸ਼ੇਡਸ ਨੇ।
ਠੀਕ ਹੈ।
ਉਹ ਵਿਲਨ ਧਿਰ ਦੇ ਨਾਲ ਵੀ ਤੇ ਹੀਰੋ ਦੇ ਨਾਲ ਵੀ ਦੋਨਾਂ ਪਾਸੇ ਖੜਦਾ ਹੈ, ਦੋਨਾਂ ਪਾਸੇ ਵਿਚਰਦਾ ਹੈ ਤੇ
ਦੋ ਬੇੜੀਆਂ 'ਚ
ਦੋ
ਦੋ ਬੇੜੀਆਂ 'ਚ ਸਵਾਰ ਹੈ।
ਸਵਾਰ ਕਰਦਾ,
ਉਹ ਨਹੀਂ ਤਰਦਾ ਕਦੇ ਵੀ ਫਿਰ।
ਪਤਾ ਨਹੀਂ ਹੁਣ ਦੇਖ ਕੇ।
ਨਹੀਂ, ਐਦਾਂ ਦੀ ਗੱਲ ਨਹੀਂ, ਪਰ ਇਹ ਕਰੈਕਟਰ ਤਾਰ ਜ਼ਰੂਰ ਦਿੰਦਾ ਹੈ।
ਓਕੇ ਜੀ, ਠੀਕ ਹੈ।
ਸਹੀ ਗੱਲ ਹੈ।
ਨਹੀਂ, ਅਸੀਂ ਨਾਰਮਲ ਸੁਣਿਆ ਨਾ ਕਿ ਦੋ ਬੇੜੀਆਂ ਵਿੱਚ ਪੈਰ ਰੱਖਣ ਵਾਲਾ ਕਦੇ ਵੀ ਨਹੀਂ।
ਹਾਂ, ਆਪ ਤਰੇ ਜਾਂ ਨਾ ਤਰੇ, ਪਰ ਬਾਕੀ ਨੂੰ ਤਾਰ ਦਿੰਦਾ ਹੈ।
ਹਾਂ,
ਇਹ ਕਰੈਕਟਰ ਇਹੋ ਜਿਹਾ।
ਨਹੀਂ, ਕਈ ਵਾਰੀ ਹੁੰਦਾ ਨਾ ਜਿਹਦੇ ਪੈਰ ਥੱਲੇ ਦੋ ਬੇੜੀਆਂ ਹੁੰਦੀਆਂ, ਉਹਨੇ ਇੱਕ ਪੈਰ ਨਾਲ ਇੱਕ ਡੁੱਬ ਕੇ ਦੂਜੇ 'ਚ ਛਾਲ ਵੀ ਮਾਰ ਜਾਂਦਾ ਹੁੰਦਾ।
ਪਰ ਕਰੈਕਟਰ ਬਹੁਤ ਅੱਛਾ ਹੈ, ਕਰੈਕਟਰ ਬਹੁਤ ਖੂਬਸੂਰਤ ਕਰੈਕਟਰ ਹੈ, ਪਰ ਕਰੈਕਟਰ ਬਾਰੇ ਬਹੁਤਾ ਕੁਝ ਨਹੀਂ ਬੋਲਣਾ ਕਿਉਂਕਿ ਦਰਸ਼ਕ ਆਪ ਦੇਖਣਗੇ ਕਰੈਕਟਰ ਕੀ ਹੈ।
ਇਹ ਵੀ ਸਹੀ ਹੈ ਜੀ। ਜੀ।
ਡਬਲ ਸ਼ੇਡ ਦਾ ਕਰੈਕਟਰ ਹੈ, ਅੱਛਾ ਕਰੈਕਟਰ ਹੈ।
ਅੱਛਾ ਜੀ, ਇਹ ਚਾਚਾ ਹੈ ਜਿਹੜਾ ਕਿ ਕਿੰਨਿਆਂ ਨੂੰ ਫਿਰ ਬੇੜੀ ਤਾਰ ਦਿੰਦਾ ਹੈ? ਮਤਲਬ ਕਿ ਇੱਕ ਹੁੰਦਾ ਕਿ ਹੀਰੋ ਹੁੰਦਾ, ਇੱਕ ਹੁੰਦਾ ਵਿਲਨ ਹੁੰਦਾ। ਹੁਣ ਵਿਲਨ ਦੀ ਬੇੜੀ ਤਾਰਦਾ ਹੈ ਜਾਂ ਹੀਰੋ ਦੀ? ਥੋੜਾ ਜਿਹਾ ਆਈਡੀਆ ਤਾਂ ਦੇ ਦਿਓ ਫਿਰ ਮੈਂ ਉਸ।
ਦੋਨਾਂ ਦੀ ਤਾਰਦਾ ਹੈ ਜੀ।
ਦੋਨਾਂ ਦੀ ਤਾਰਦਾ ਹੈ।
ਹਾਂ, ਦੋਨਾਂ ਦੀ ਤਾਰਦਾ ਇੱਦਾਂ ਕਿ ਉੱਧਰ ਵੀ ਬਿੰਨ ਹੈ, ਉੱਧਰ ਵੀ ਬਿੰਨ ਹੈ, ਲੇਕਿਨ ਬਿੰਨ ਦੇ ਵਿੱਚ ਜਿਹੜੀ ਕਲਾਈਮੈਕਸ ਦੇ ਵਿੱਚ ਬਿੰਨ ਹੈ ਉਹ ਕਿਹਦੀ ਹੈ, ਉਹ ਦਰਸ਼ਕ ਆਪ ਦੇਖਣਗੇ।
ਅੱਛਾ ਜੀ, ਹਾਂਜੀ। ਅੱਛਾ ਜੀ, ਉਹ ਤਾਂ ਚਲੋ ਅਸੀਂ ਵੀ ਚਾਹੁੰਦੇ ਤੁਸੀਂ ਰਿਵੀਲ ਕਰੋ ਕਿਉਂਕਿ ਉਹ ਮੂਵੀ ਆਈ ਦੀ ਪਤਾ ਲੱਗੂਗਾ।
ਹਾਂ ਹਾਂ,
ਬਟ ਚਾਚੇ ਨੇ ਕੀ ਕੀ ਕਮਾਲ ਕੀਤਾ, ਚਾਚੇ ਤੋਂ ਕੀ ਕੀ ਸਿੱਖਿਆ ਤੁਸੀਂ ਫਿਲਮ ਦੇ ਵਿੱਚ? ਇਕੱਠੇ ਤਾਂ ਤੁਸੀਂ।
ਇੱਕ ਉਹ ਮੇਰੇ ਉਹ ਸ਼ੇਰ ਯਾਦ ਆਈ ਜਾਂਦਾ, ਉਹਨੇ ਸ਼ਾਇਦ ਵੀਰ ਸਿੰਘ ਹੋਰਾਂ ਸ਼ਾਇਦ ਗੀਤ ਸੀ, ਕਹਿੰਦਾ ਕਦੇ ਨਜ਼ਰਾਂ ਮਿਲਾਉਂਦੇ ਹੋ, ਕਦੇ ਇੱਧਰ ਕਦੇ ਉੱਧਰ,
ਭਤੀਜ ਨੂੰ ਤਾਂ ਮਾਰ ਦੇਣਾ ਮੈਂ, ਤੈਨੂੰ ਤਾਂ ਮਾਰ ਦੇਣਾ ਮੈਂ,
ਹੂੰ
ਹੈਂ ਬੜੇ ਬੇੜੇ ਡੁਬਾਉਂਦੇ ਹੋ, ਕਦੇ ਇੱਧਰ ਕਦੇ ਉੱਧਰ। ਉਹ ਗੱਲ ਆ ਵੀ ਉਹ ਜਿਹਾ ਕਰੈਕਟਰ ਕੀਤਾ ਇਹਨਾਂ ਨੇ।
ਤੂੰ ਤਾਂ ਮਰੇਗਾ ਮੇਰੇ ਉੱਤੋਂ ਮੈਨੂੰ ਲੱਗਦਾ।
ਠੀਕ ਹੈ ਜੀ, ਇਹ ਤਾਂ mcoca ਨਾਲ ਜੁੜੀਆਂ ਗੱਲਾਂ ਹੋ ਗਈਆਂ। ਮੈਨੂੰ ਤੁਹਾਡੀ ਆਹ ਵਾਲੀ ਗੱਲ ਬਹੁਤ ਸੋਹਣੀ ਲੱਗੀ ਸੀ, ਤਾਂ ਕਰਕੇ ਮੈਂ ਇੰਟਰੋਡਕਸ਼ਨ ਦੇ ਵਿੱਚ ਐਡ ਕੀਤੀ।
ਹਾਂ, ਇਹੀ ਫਿਲਮ ਦੀ ਜਿਹੜੀ ਖਾਸੀਅਤ ਹੈ ਨਾ,
ਹਾਂ, ਹੋ
ਹਾਂ।
ਆਹ ਟੇਬਲ ਦੇ ਜਿੰਨੇ ਰੰਗ ਨੇ ਨਾ, ਮੈਂ ਹੁਣ ਸਰ ਮੈਂ ਦੇਖ ਰਿਹਾ ਸੀ, ਮੈਂ ਕਿਹਾ ਵੀ ਕਈ ਵਾਰੀ ਕੀ ਹੁੰਦਾ ਅਸੀਂ ਕਿ ਜਿਹੜਾ ਕਲੀਸ਼ੀਆ ਜਿਹਨੂੰ ਕਹਿ ਸਕਦੇ ਆ ਨਾ, ਬਣਿਆ ਤਣਿਆ ਜੋ ਸਿਨੇਮੇ ਦੇ ਵਿੱਚ ਚੱਲ ਰਿਹਾ, ਉਹ ਇੱਕ ਰੰਗ ਹੀ ਪਾ ਦਿੰਦੇ ਆ ਸਾਰੇ 'ਚ, ਬਾਕੀ ਸਾਰੇ ਰੰਗਾਂ ਨੂੰ ਉਹਦੇ ਥੱਲੇ ਥੱਲੇ ਲੁਕੋ ਕੇ ਜਲਾ ਦਿੰਦੇ ਆ ਕਰਕੇ,
ਹੂੰ ਹੂੰ
ਹੋ
ਕਿਉਂ ਸਾਨੂੰ ਇਹ ਹੁੰਦਾ ਵੀ ਆਹੀ ਰੰਗ ਲੋਕਾਂ ਨੇ ਦੇਖਣਾ। ਉਹ ਫਿਰ ਪੂਰੀ ਫਿਲਮ 'ਚ ਕੀ ਹੁੰਦਾ ਵੀ ਜਦੋਂ 2 ਘੰਟੇ ਲੋਕਾਂ ਨੇ ਦੇਖਣਾ, ਜਦੋਂ ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਅਸੀਂ ਵੰਨ ਸਵੰਨ ਤਾਂ ਲੱਭਦੇ ਯਾਰ ਵੀ ਜਿਹੜੀ ਚੀਜ਼ ਲੱਗੀ ਉਹਦੇ 'ਚ ਬਹੁਤ ਸਾਰੇ ਗੁਣ ਹੋਣ ਵੀ ਸਾਡੀਆਂ ਕਈ ਲੋੜਾਂ ਪੂਰੀਆਂ ਕਰ ਦੇਵੇ।
ਹੂੰ ਹਾਂਜੀ
ਸੋ ਜਿਹੜੀ ਚੰਗੀ ਫਿਲਮ ਜਾਂ ਚੰਗੀ ਆਰਟ ਹੁੰਦੀ ਉਹ ਜਾਂ ਟੇਬਲ ਦੇ ਰੰਗ ਨੇ, ਤੁਸੀਂ ਦੇਖੋ ਇਹਦੇ 'ਚ ਘੱਟੋ ਘੱਟ 8-10 ਰੰਗਾਂ ਦਾ ਮੇਲ ਹੋਊਗਾ ਜਾਂ 12-13 ਦਾ ਹੋਊਗਾ, ਪਰ ਕੋਈ ਵੀ ਰੰਗ ਕਿਸੇ ਨੂੰ ਓਵਰਲੈਪ ਵੀ ਨਹੀਂ ਕਰ ਰਿਹਾ, ਇੱਕ ਦੂਜੇ ਨੂੰ ਉਭਾਰਦਾ ਹੈ।
ਹਾਂਜੀ, ਨਿਖਰ ਕੇ ਆ ਰਿਹਾ।
ਤਾਂ ਔਰ ਓਵਰਆਲ ਟੇਬਲ ਕਿੰਨਾ ਸੋਹਣਾ ਹੈ।
ਹੂੰ
ਤਾਂ ਸਾਡੀ ਫਿਲਮ ਇਸ ਤੋਂ ਵੀ ਕਿਤੇ ਖੂਬਸੂਰਤ ਹੈ, ਇਹ ਟੇਬਲ ਦੇ ਰੰਗਾਂ ਤੋਂ ਵੀ ਕਿਤੇ ਜ਼ਿਆਦਾ।
ਹੋ
ਤੇ ਮੈਂ ਤਾਂ ਹੀ ਉਹ ਚੀਜ਼ ਐਡ ਕੀਤੀ ਸੀ, ਤੁਸੀਂ ਬਹੁਤ ਸੋਹਣੀ ਗੱਲ ਕੀਤੀ। ਐਂਡ ਐਕਚੁਅਲ ਦੇ ਵਿੱਚ ਕੰਮ ਵੀ ਇਦਾਂ ਹੋਣਾ ਚਾਹੀਦਾ, ਚਾਹੇ ਫਿਲਮਾਂ ਦੀ ਗੱਲ ਹੋਵੇ, ਚਾਹੇ ਮੀਡੀਆ ਦੀ ਗੱਲ ਹੋਵੇ, ਚਾਹੇ ਕਿਸੇ ਵੀ ਫੀਲਡ ਦੀ ਗੱਲ
ਹੋ
ਜੀ
ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਟੀਮ ਦੇ ਵਿੱਚ ਤੁਰਾਂਗੇ ਤਾਂ ਹੀ ਉਹ ਚੀਜ਼ ਨਿਖਰ ਕੇ ਆਊਗੀ, ਹੈ ਨਾ?
ਹੋ।
ਨਹੀਂ, ਬਿਲਕੁਲ ਬਿਲਕੁਲ।
ਕੁਰਬਾਨ ਦੀ ਖਾਸੀਅਤ ਹੈ, ਕੁਰਬਾਨ ਨੇ ਖੁਦ ਥੀਏਟਰ ਕੀਤਾ ਹੋਇਆ।
ਹਾਂ, ਐਕਟਰ ਵੀ ਬਹੁਤ ਕਮਾਲ।
ਉਹਨੇ ਮੇਰੇ ਨਾਲ ਬਹੁਤ ਸਾਰੇ
ਪਲੱਸ ਪੁਆਇੰਟ, ਪਲੱਸ
ਹਾਂ,
ਪਲੇਜ਼, ਹਾਂ ਪਲੇਜ਼ ਮੇਰੇ ਨਾਲ ਵੀ ਕੀਤੇ ਨੇ।
ਪੁਆਇੰਟ। ਹਾਂ। ਹੂੰ
ਤੇ ਜਦੋਂ ਕਰੈਕਟਰ ਲਈ ਮੈਨੂੰ ਸੱਦਿਆ ਤੇ ਕੁਰਬਾਨ ਨੇ ਸਕ੍ਰਿਪਟ ਨਰੇਟ ਕੀਤੀ ਕਿ ਭਾਜੀ ਆਹ ਕਰੈਕਟਰ ਇੱਕ ਕਰਾਉਣਾ ਹੈ। ਪਹਿਲਾਂ ਕੁਝ ਦਿਨ ਤਾਂ ਚੱਲਦੀ ਰਹੀ ਕਿ ਅੱਜ ਆਉਣਾ ਕੱਲ੍ਹ ਆਉਣਾ, ਲੇਕਿਨ ਆਫਟਰ ਆਲ ਜਿਸ ਵੇਲੇ ਮਿਲੇ ਤਾਂ ਉਹਨੇ ਸਕ੍ਰਿਪਟ ਸੁਣਾਈ, ਮੈਨੂੰ ਬਹੁਤ ਪਸੰਦ ਆਈ ਪਹਿਲੇ ਉਹਦੇ ਵਿੱਚ ਕਿ ਇਸ ਮਾਮਲੇ 'ਚ ਬੜਾ ਚੁਣੰਦਿਆਂ ਦੇ ਕੰਮ ਕਰਦਾ ਹੁੰਦਾ ਮੈਂ, ਬਹੁਤ ਘੱਟ ਮਤਲਬ ਫਿਲਮਸ ਦੇ ਵਿੱਚ ਨਾ ਇੱਦਾਂ ਨਹੀਂ ਹੈ ਕਿ ਖੁਦ ਵੀ ਜਦੋਂ ਆਪਾਂ ਡਾਇਰੈਕਸ਼ਨ ਦੇ ਵਿੱਚ ਵੀ ਮੈਂ ਕੰਮ ਕਰਦਾ, ਤੇ ਉਸ ਵੇਲੇ ਉੱਥੇ ਇੱਦਾਂ ਨਹੀਂ ਹੈ ਕਿ ਕਿਸੇ ਵੀ ਕਰੈਕਟਰ ਨੂੰ ਕਰ ਲਓ, ਜੇ ਬਹੁਤ ਹੀ ਪਸੰਦ ਆਏ ਕੋਈ ਕਰੈਕਟਰ ਤਾਂ ਮੈਂ ਕਰਦਾ, ਔਰ ਇਸ ਕਰੈਕਟਰ ਦੀ ਸ਼ੇਡ ਬਹੁਤ ਹੀ ਕਮਾਲ ਦੀ ਹੈ, ਹਨਾ।
ਹੂੰ ਕੁਰਬਾਨ ਨੇ ਆਪਣੇ ਬੰਦੇ ਇਕੱਠੇ ਕਰ ਲਏ ਨਾ ਥੀਏਟਰ।
ਨਹੀਂ, ਆਪਣੇ ਬੰਦੇ ਵਾਲੀ ਗੱਲ ਨਹੀਂ, ਨਾ ਨਾ ਨਾ, ਇਹ ਗੜਬੜ ਹੈ ਗੱਲ, ਇੱਦਾਂ ਨਹੀਂ ਹੈ,
ਕਲਾਕਾਰ ਆਪਣੇ, ਮਤਲਬ
ਹਾਂ।
ਇੱਦਾਂ ਨਹੀਂ ਹੈ ਕਿ ਠੀਕ ਹੈ
ਕਹਿ ਲਓ ਵੀ ਆਪਣੇ ਰੰਗ ਦੇ ਕਲਾਕਾਰ ਨੇ।
ਆਪਣੇ ਰੰਗ ਦੇ ਕਲਾਕਾਰ।
ਹੁਣ ਇੱਦਾਂ ਇਹ ਇਸ ਤਰ੍ਹਾਂ ਨਾ ਤੇ ਹਾਂਜੀ
ਇਹਦੇ 'ਚ ਇਹ ਵੀ ਖਾਸੀਅਤ ਹੈ ਭਾਜੀ, ਜਿਵੇਂ ਨਾ ਤੁਸੀਂ ਆਪਣੇ ਬੰਦੇ ਦੀ ਗੱਲ ਕੀਤੀ ਹੈ,
ਹਾਂਜੀ
ਹਾਂ
ਅਕਸਰ ਕੀ ਹੁੰਦਾ ਵੀ ਜਦੋਂ ਨਾ ਕੋਈ ਬੰਦਾ ਕੰਮ ਕਰਦਾ ਉਹਦੇ 'ਚ ਮੁਲਾਜ਼ੇਦਾਰੀਆਂ ਬਹੁਤ ਪੁੱਗਦੀਆਂ ਨੇ।
ਜੀ।
ਹਾਂ ਹਾਂ
ਵੀ ਜਦੋਂ ਕਾਸਟਿੰਗ ਹੁੰਦੀ ਹੈ ਨਾ, ਮੈਂ ਮਤਲਬ ਕਈ ਪ੍ਰੋਸੈਸ ਦੇਖਿਆ, ਉਹਦੇ 'ਚ ਨਾ ਹਰੇਕ ਬੰਦੇ ਨੂੰ ਹੁੰਦਾ ਵੀ ਆਹ ਮੇਰੀ ਮੁਲਾਜ਼ੇਦਾਰੀ ਵਾਲੇ ਚਾਰ ਬੰਦੇ ਆ ਜਾਣ, ਉਹਦਾ ਆਪਦਾ ਜ਼ੋਰ ਲੱਗਿਆ ਹੁੰਦਾ।
ਗਰੁੱਪਿਜ਼ਮ।
ਹਾਂ, ਉਹ ਮੁਲਾਜ਼ੇਦਾਰੀਆਂ ਪੂਰੀਆਂ ਕਰਨ ਦੇ ਚੱਕਰ 'ਚ ਕੀ ਹੁੰਦਾ, ਉਹ ਜਿਹੜਾ ਸੱਚੀ ਮੁੱਚੀ ਕਰੈਕਟਰ ਕਰਵਾਉਣਾ ਹੁੰਦਾ, ਜਿਹੜਾ ਸੱਚੀ ਮੁੱਚੀ ਚਾਹੀਦਾ ਹੁੰਦਾ, ਉਹ ਭੁੱਲ ਭੁਲਾ ਜਾਂਦਾ
ਹਾਂਜੀ।
ਹੋ
ਹੂੰ
ਤੇ ਉਹ ਬੰਦੇ ਮਿਸਕਾਸਟ ਹੋ ਜਾਂਦੇ ਆ, ਜਿਹੜੀ ਕਹਾਣੀ ਹੈ ਉਸ ਤਰੀਕੇ ਨਾਲ ਕਹੀ ਨਹੀਂ ਜਾਂਦੀ।
ਨਹੀਂ ਇਸ
ਹੂੰ
ਪਰ ਇਹਦੇ 'ਚ ਮੈਂ ਕਹਿੰਦਾ ਵੀ ਮਤਲਬ ਮੈਂ ਸਹੁੰ ਖਾ ਸਕਦਾ,
ਹੋ
ਹੂੰ ਨਹੀਂ ਕਿਸੇ
ਕਿਹਦੀ ਖਾ ਸਕਦਾ ਮੈਂ? ਵੱਡੇ ਮਹਾਰਾਜ ਦੀ ਸਹੁੰ। ਚਲੋ,
ਠੀਕ ਹੈ ਜੀ।
ਮਤਲਬ ਜੇ 26 ਕਰੈਕਟਰ ਨੇ ਨਾ, 26 ਦੇ ਵਿੱਚ 26 ਬੰਦਾ, ਹਰੇਕ ਬੰਦਾ ਆਪਣੇ ਆਪ ਨੂੰ ਐ ਮੰਨ ਕੇ ਚੱਲ ਰਿਹਾ ਵੀ ਆਹ ਤਾਂ ਮੇਰੀ ਫਿਲਮ ਹੈ,
ਹਾਂਜੀ।
ਹੋ
ਹਰ ਇੱਕ ਹੀਰੋ ਆ, ਮਤਲਬ ਕਿ ਆਪਾਂ ਇਹ ਚੀਜ਼ ਕਹਿ ਸਕਦੇ ਹਾਂ, ਹਰ ਇੱਕ ਹੀਰੋ
ਐਸਾ ਰੰਗ ਹੈ। ਹਾਂ, ਬਸ ਹਰ ਇੱਕ ਹੀਰੋ
ਇਸ ਗੱਲੋਂ ਨਾ ਇਹ ਖਾਸੀਅਤ ਹੈ ਪ੍ਰੋਡਿਊਸਰਸ ਦੀ ਵੀ।
ਆ। ਹੂੰ
ਉਹਨਾਂ ਪ੍ਰੋਡਿਊਸਰਸ ਨੇ ਕੁਰਬਾਨ ਤੇ ਕੋਈ ਪ੍ਰੈਸ਼ਰ ਨਹੀਂ ਸੀ ਕਿ ਤੂੰ ਯਾਰ ਐਸੇ ਬੰਦੇ ਨੂੰ ਲੈ, ਨਹੀਂ ਤਾਂ ਅਕਸਰ ਹੁੰਦਾ ਹੈ ਫਿਲਮਾਂ 'ਚ ਪ੍ਰੋਡਿਊਸਰਸ ਦਾ ਬਹੁਤ ਪ੍ਰੈਸ਼ਰ ਹੁੰਦਾ ਹੈ ਕਿ ਤੁਸੀਂ ਯਾਰ ਇਹਨੂੰ ਕਾਸਟ ਕਰੋ, ਇਹਨੂੰ ਕਾਸਟ ਕਰੋ, ਆਹ ਮੇਰੇ ਮਾਮੇ ਦਾ ਮੁੰਡਾ ਭਤੀਜਾ ਹੈ, ਫਲਾਨਾ ਹੈ, ਉਹਨਾਂ ਨੂੰ ਕਾਸਟ ਕਰ ਲਓ।
ਹੂੰ ਹੂੰ ਹੂੰ
ਉਹ ਫਿਰ ਉਹ ਡਾਇਰੈਕਟਰ ਦੀ ਕਈ ਵਾਰ ਮਜਬੂਰੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਕਾਸਟ ਕਰਨਾ ਪੈਂਦਾ ਹੈ।
ਹੂੰ ਹੂੰ
ਪਰ ਨਹੀਂ, ਉਹਨਾਂ ਨੇ ਚੁਣ ਕੇ ਕਰੈਕਟਰਸ ਨੂੰ ਦੇਖਿਆ ਹੈ ਕੁਰਬਾਨ ਨੇ, ਇੱਦਾਂ ਨਹੀਂ ਹੈ ਕਿ ਰਿਸ਼ਤੇਦਾਰੀਆਂ ਪਗਾਈਆਂ ਜਾਂ ਕੁਛ ਹੋਰ ਹੈ, ਹੈ ਨਾ।
ਹੂੰ ਹੂੰ ਜੀ।
ਠੀਕ ਹੈ, ਸਾਨੂੰ ਤਾਂ ਹੁਣ ਇੱਦਾਂ ਕਿ ਦੋਨੋਂ ਇਹ ਬੈਠੇ ਨੇ, ਇਹ ਵੀ ਥੀਏਟਰ ਬਹੁਤ ਲੰਬੇ ਸਮੇਂ ਤੋਂ ਕਰਦੇ ਆ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ।
ਹੂੰ ਜੀ ਜੀ
ਪੰਜਾਬ 'ਚ ਜ਼ਿਆਦਾਤਰ ਸਾਨੂੰ ਡਾਇਰੈਕਟਰਸ ਵੀ ਐਕਟਰਸ ਵੀ ਜਾਣਦੇ ਨੇ ਤੇ ਉਹਨਾਂ ਨਾਲ ਕੰਮ ਵੀ ਕੀਤਾ ਹੋਇਆ।
ਜੀ।
ਇੱਦਾਂ ਨਹੀਂ ਹੈ ਕਿ ਤੁਸੀਂ, ਤੁਹਾਡੀ ਇਹ ਗੱਲ ਗਲਤ ਹੈ ਕਿ ਤੁਸੀਂ, ਹੈ ਨਾ, ਅਸੀਂ ਇਹ ਤਾਂ ਸ਼ਰੇਆਮ ਬੇਇੱਜ਼ਤੀ ਕਰਨ ਤੇ ਤੁਲ ਪਏ ਬਈ, ਇਹ ਤਾਂ
ਨਹੀਂ, ਮੈਂ ਜਸਟ ਮਜ਼ਾਕ ਕੀਤਾ। ਨਹੀਂ ਨਹੀਂ, ਕਹਿਣ ਦਾ
ਵਾਪਸ
ਵਾਪਸ ਲਓ ਸ਼ਬਦ, ਵਾਪਸ ਲਓ।
ਇਹ ਮਤਲਬ ਸੀਗਾ ਕਿ ਆਪਣੇ ਬੰਦੇ, ਮਤਲਬ ਕਿ ਆਪਣੇ ਉਹਨਾਂ ਨੂੰ ਨਾਲ ਲੈ ਕੇ ਦੇਖੀਏ, ਮੈਨੂੰ ਗਲਤ ਕਹਿੰਦੇ ਨੇ।
ਬਿਆਨ ਵਾਪਸ ਨਹੀਂ, ਤੁਸੀਂ ਆਪਣਾ ਬਿਆਨ ਵਾਪਸ ਲਓ।
ਹਾਂ।
ਉਹ ਇੱਕ ਪੋਜ਼ਿਟਿਵ ਪੁਆਇੰਟ ਸੀਗਾ, ਉਹ ਨਹੀਂ ਵੀ ਨੈਗੇਟਿਵ ਵਾਲਾ ਜਾਂ ਫਿਰ ਪ੍ਰੈਸ਼ਰਾਈਜ਼ ਵਾਲਾ ਨਹੀਂ ਸੀਗਾ।
ਹਾਂ
ਹਾਂਜੀ,
ਤੁਸੀਂ ਕਹੋ ਕੈਮਰੇ ਦੇ ਅੱਗੇ ਨਹੀਂ ਏਦਾਂ ਨਹੀਂ ਕਹਿਣਾ।
ਹਾਂ ਬਈ ਨਹੀਂ, ਇੱਦਾਂ ਨਹੀਂ ਕਹਿਣਾ ਜੀ।
ਨਹੀਂ ਅਸੀਂ ਕੈਮਰੇ 'ਚ ਕਹਿ ਦਿੰਦੇ ਵੀ ਇਹਨਾਂ ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ।
ਨਹੀਂ ਸਰ।
ਹਾਂ।
ਅੱਛਾ ਜੀ, ਜਿਹੜੇ ਥੀਏਟਰ ਵਾਲੇ ਹੁੰਦੇ ਨੇ ਨਾ, they are perfect in their role, ਮਤਲਬ ਕਿ ਜਿਹੜਾ ਜਿਹੜਾ ਵੀ ਕਿਰਦਾਰ ਉਹ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹਦੇ 'ਚ ਕੀ ਚੀਜ਼ ਚਾਹੀਦੀ ਆ, ਅਪਸ ਐਂਡ ਡਾਊਨਸ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀ ਕੀ ਕਰਨਾ ਹੈ, ਉਹ ਪਰਫੈਕਟਲੀ ਜਾਣਦੇ ਹੁੰਦੇ ਕਿ ਉਹਨਾਂ ਨੇ ਡਰਾਮਾਸ ਐਂਡ ਬਿਊਟੀਫੁਲੀ ਉਹ ਚੀਜ਼ਾਂ ਕੀਤੀਆਂ ਹੁੰਦੀਆਂ। ਬਟ ਉਹਨਾਂ ਦੇ ਵਿੱਚ ਇੱਕ ਹੋਰ ਖਾਸ ਗੁਣ ਹੁੰਦਾ ਆ, ਇਮੀਡੀਏਟਲੀ ਜਿਹੜੀ ਕਾਮੇਡੀ ਨਹੀਂ ਨਿਕਲਦੀ, ਇਮੀਡੀਏਟਲੀ ਜਿਹੜੀ ਗੱਲ ਨਹੀਂ ਫੁੱਟਦੀ, ਉਹ ਥੀਏਟਰ ਆਰਟਿਸਟ ਨੂੰ ਬਹੁਤ ਲਾਈਕ ਰੱਬੀ ਸਬੱਬ ਕਹਿ ਸਕਦੇ ਹੋ ਹੁੰਦਾ ਹੈ ਨਾ। ਉਹ ਤੁਹਾਡੇ ਤਿੰਨਾਂ ਦੇ ਵਿੱਚ ਵੇਖਦਾ ਹੈ। ਜਦੋਂ ਮੈਂ ਇੱਥੇ ਬੈਠੀ ਸੀ ਨਾ, ਤਿੰਨੋਂ ਜਾਣੇ ਹੌਲੀ ਹੌਲੀ ਗੱਲ ਕਰਦੇ ਪਏ ਸੀ, ਕੋਈ ਨਾ ਕੋਈ ਵੀ ਇੱਧਰ ਸੁਣ ਨਾ ਜਾਵੇ। ਉਹ ਕਿਹੜੀਆਂ ਗੱਲਾਂ ਸੀਗੀਆਂ ਮੈਨੂੰ ਦੱਸੋ।
ਕੋਈ ਤਾਂ ਗੱਲ ਸੀ, ਉਹ ਸਰ ਤੁਹਾਨੂੰ ਕਹਿ ਰਹੇ ਸੀ।
ਨਹੀਂ, ਉਹ ਫਿਰ ਉਹ ਜੇ ਦੱਸਤੀਆਂ ਫਿਰ ਉਹ ਗੱਲਾਂ ਦਾ ਗੱਲ ਨਹੀਂ ਰਹਿਣੀ ਹਨਾ।
ਨਹੀਂ, ਗੱਲਾਂ ਦਾ ਫਿਰ ਹੌਲੀ ਕਰਨ ਦਾ ਕੀ ਫਾਇਦਾ?
ਇਹ ਭੇਤ, ਜੇ ਭੇਤ ਖੁੱਲ ਹੀ ਗਿਆ ਫਿਰ ਭੇਤ ਕਾਹਦਾ ਹਨਾ।
ਹਾਂ, ਫਿਰ ਹੌਲੀ ਕਰਨ ਦਾ ਮਤਲਬ ਕੋਈ ਨਹੀਂ ਹੈ ਨਾ।
ਹਾਂ
ਹਾਂ,
ਨਹੀਂ, ਅਸੀਂ ਨਾ ਆਪਸ ਦੇ ਵਿੱਚ ਗੱਲਾਂ ਕਰਦੇ ਸੀਗੇ ਵੀ ਯਾਰ ਇਹ ਫਿਲਮ ਨੇ ਜਦੋਂ ਮਤਲਬ ਕਿ ਸਿਨੇਮਿਆਂ ਦੇ ਵਿੱਚ ਆਉਣਾ ਵੀ ਤਿੰਨ ਹੋਰ ਵਧੀਆ ਸਟਾਰ ਜਿਹੜੇ ਹੈਗੇ ਨੇ ਪੰਜਾਬੀ ਇੰਡਸਟਰੀ ਨੂੰ ਮਿਲ ਜਾਣੇ ਨੇ,
ਹਾਂ,
ਹਾਂ, ਨਵੇਂ ਨਵੇਂ ਰੰਗਾਂ
ਮੈਂ, ਬਲਵਿੰਦਰ ਬੁਲਟ।
ਵੈਰੀ ਨਾਈਸ, ਵੈਰੀ ਨਾਈਸ।
ਵਾਲੇ। ਸਹੀ ਗੱਲ ਹੈ ਜੀ।
ਅਸੀਂ ਐਂ ਗੱਲਾਂ ਜਿਹੀਆਂ ਕਰਦੇ ਸੀਗੇ ਵੀ
ਹਾਂ,
ਨਹੀਂ
ਆਪਾਂ ਕੀ ਕਾਮਯਾਬ।
ਨਹੀਂ ਪਰ ਇੱਕ ਨਾ, ਹਾਂਜੀ
ਬਹੁਤ ਅਸਲ ਕੀ ਹੁੰਦਾ ਨਾ ਜੀ, ਬਹੁਤ ਚਲੋ ਨਹੀਂ ਨਹੀਂ ਤੁਸੀਂ ਦੱਸੋ, ਤੁਸੀਂ ਤੁਹਾਡੀ ਗੱਲ, ਤੁਸੀਂ ਘੱਟ ਬੋਲਦੇ ਹੋ ਫਿਰ।
ਚਲੋ ਮੈਂ ਬਸ ਏਦਾਂ ਦਾ ਹੀ ਆ, ਥੋੜ੍ਹਾ ਜਿਹਾ ਘੱਟ ਜੇ ਬੋਲਦਾ। ਤੇ ਇੱਕ ਨਾ ਮੈਂ thank you ਕਰਨਾ ਚਾਹੁੰਦਾ ਕੇਬਲ ਵਨ ਦਾ। ਉਹਦਾ ਕਾਰਨ ਕੀ ਹੈ ਕਿ ਜਿਹੜਾ ਪਲੇਟਫਾਰਮ ਉਹਨਾਂ ਨੇ ਨਵੇਂ ਆਰਟਿਸਟ ਨੂੰ ਪ੍ਰੋਵਾਈਡ ਕੀਤਾ ਹੈ, ਉਹ ਬਹੁਤ ਕਮਾਲ ਦੀ ਗੱਲ ਹੈ।
ਹੂੰ ਬਿਲਕੁਲ।
ਨਹੀਂ ਤਾਂ ਬਹੁਤ ਹੀ ਚੰਗੇ ਚੰਗੇ ਆਰਟਿਸਟ ਰੁਲ ਜਾਂਦੇ ਨੇ ਵਿਚਾਰੇ, ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਟਾਈਮ ਨਹੀਂ ਮਿਲਦਾ, ਹੈ ਨਾ।
ਵੈਰੀ ਟਰੂ।
ਹੂੰ
ਤੇ ਕੇਬਲ ਵਨ ਨੇ ਬਹੁਤ ਹੀ ਵਧੀਆ ਉਪਰਾਲਾ ਹੈ, ਬਹੁਤ ਅੱਛਾ ਪਲੇਟਫਾਰਮ ਉਹਨਾਂ ਨੇ ਦਿੱਤਾ ਹੈ ਔਰ ਕਿੰਨੇ ਸਾਰੇ ਆਰਟਿਸਟ ਹੈ ਜਿਨ੍ਹਾਂ ਨੂੰ ਪਛਾਣ ਮਿਲੀ ਹੈ ਕੇਬਲ ਵਨ ਤੋਂ, ਹੈ ਨਾ।
ਜੀ
ਇਸ ਲਈ ਕਲੈਪਸ ਉਹਨਾਂ ਵਾਸਤੇ ਨਾ, ਬਹੁਤ ਹੀ ਅੱਛਾ ਕੰਮ ਕਰ
ਸਹੀ ਗੱਲ ਹੈ।
ਜੀ ਜੀ। ਜਿੰਨੇ ਵੀ ਪ੍ਰੋਜੈਕਟਸ ਲੈ ਕੇ ਆਏ ਨਾ, ਵੈਬ ਸੀਰੀਜ਼, ਫਿਲਮਾਂ, ਕੇਬਲ ਵਨ, ਉਹ ਵਧੀਆ ਆ, ਚਾਹੇ ਉਹ ਲੱਕੜਬੱਗੇ ਹੋਵੇ, ਚਾਹੇ ਫਿਰੌਤੀ ਹੋਵੇ, ਚਾਹੇ ਹੁਣ mcoca ਆ ਰਹੀ ਹੈ, ਹੈ ਨਾ। ਸੋ ਆਰਟਿਸਟ ਵੀ ਸਾਨੂੰ ਮਿਲ ਰਹੇ ਨੇ ਵਧੀਆ ਤੋਂ ਵਧੀਆ, ਤੇ ਸਾਨੂੰ ਨਾ ਵਧੀਆ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਕੁਝ ਹਟ ਕੇ, ਜਿਵੇਂ ਤੁਸੀਂ ਗੱਲ ਕੀਤੀ ਹੈ, ਹਨਾ, ਸਮਥਿੰਗ ਡਿਫਰੈਂਟ, ਉਹ ਚੀਜ਼
ਹਾਂਜੀ ਹਾਂ,
ਹਾਂ, ਨਹੀਂ, ਮਤਲਬ
ਮਿਲਦੀ ਪਈ ਹੈ
ਇੱਕ।
ਮੇਰੀ ਇੱਕ ਛੋਟੀ ਜਿਹੀ ਜਿਹੜੀ ਹੈਗੀ ਆ ਗੁਜ਼ਾਰਿਸ਼ ਆ ਕੇਬਲ ਵਨ ਵਾਲਿਆਂ ਨੂੰ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਸਟੇਟਸ ਇਸ ਵਕਤ ਬਣਿਆ ਹੋਇਆ OTT platform ਦੇ ਉੱਤੇ, ਤੇ ਉਹਨੂੰ ਜਿਹੜਾ ਹੈਗਾ ਵਾ ਗੁਜ਼ਾਰਿਸ਼ ਆ ਕਿ ਉਹ ਮੇਨਟੇਨ ਹੀ ਰੱਖਣ,
ਜੀ। ਹਾਂਜੀ, ਮਿੰਟ ਬਰਕਰਾਰ ਰੱਖਣ।
ਹੂੰ
ਕਿਉਂਕਿ ਸਾਡੇ ਸਾਰਿਆਂ ਦੇ ਕੋਲੇ ਜਿਹੜਾ ਹੈਗਾ ਵਾ, ਵਿਨੋਦ ਕੋਲੇ ਵੀ, ਬਲਵਿੰਦਰ ਭਾਜੀ ਕੋਲੇ, ਮੇਰੇ ਕੋਲੇ ਵੀ ਪਰਸਨਲ ਸਾਡੀਆਂ ਆਪਣੀਆਂ ਲਾਇਬ੍ਰੇਰੀਜ਼ ਨੇ।
ਹੂੰ
ਲਾਇਬ੍ਰੇਰੀ ਦੇ ਵਿੱਚ ਸਾਡੀਆਂ ਬੜੀਆਂ ਖੂਬਸੂਰਤ ਜਿਹੜੀਆਂ ਹੈਗੀਆਂ ਨੇ ਬੁੱਕਸ ਪਈਆਂ ਨੇ।
ਹੂੰ
ਹੂੰ
ਮਤਲਬ ਉਹ ਇਸ ਕਰਕੇ ਲਾਇਬ੍ਰੇਰੀ ਜਿਹੜੀ ਹੈਗੀ ਆ ਉਹਦਾ ਇੱਕ ਸਟੇਟਸ ਬਣ ਜਾਂਦਾ ਕਿ ਉਹਦੇ 'ਚ ਜਿਹੜੀਆਂ, ਹਾਂ, ਕਿਤਾਬ ਕਿਸ ਕਿਸਮ ਦੀ ਪਈ ਹੈਗੀ ਆ।
ਕਿਸ ਕਿਸਮ ਦੀ ਕਿਤਾਬਾਂ ਨੇ? ਹੂੰ
ਜੇ ਹੁਣ ਉਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਲਿਆ ਕੇ ਹਰ ਕਿਸਮ ਦੀ ਕਿਤਾਬ ਠੋਕੀ ਚੱਲੋ ਠੋਕੀ ਚੱਲੋ ਵੀ ਹਾਂ ਉਹਦਾ ਕੋਈ ਪੱਧਰ ਹੀ ਨਹੀਂ ਹੈਗਾ, ਹਨਾ, ਤਾਂ ਫਿਰ ਜਿਹੜਾ ਹੈਗਾ ਵਾ ਉਹ ਗੱਲ ਨਹੀਂ ਬਣਦੀ।
ਹੂੰ
ਹੂੰ ਲਾਇਬ੍ਰੇਰੀ।
ਹਜੇ ਤੱਕ ਜਿਹੜਾ ਹੈਗਾ ਵਾ ਮੈਂ ਇਸ ਗੱਲ ਨੂੰ ਜਾਣਦਾ ਕਿ ਕੇਬਲ ਵਨ ਜਿਹੜਾ ਹੈਗਾ ਉਹਨਾਂ ਨੇ ਆਪਣਾ ਇੱਕ ਪ੍ਰੋਪਰ ਇੱਕ ਜਿਹੜਾ ਹੈ ਸਟੇਟਸ ਬਣਾਇਆ, ਬਹੁਤ ਅੱਛੇ ਕੰਟੈਂਟ, ਬਹੁਤ ਅੱਛੇ ਸਬਜੈਕਟ, ਬਹੁਤ ਅੱਛੀਆਂ ਫਿਲਮਾਂ,
ਹੂੰ
ਜੀ,
ਉਹ ਹਰ ਕਿਸਮ ਦੀਆਂ ਜਿਹੜੀਆਂ ਹੈਗੀਆਂ ਨੇ ਸੋਹਣੀਆਂ ਫਿਲਮਾਂ ਉਹਨਾਂ ਨੂੰ ਜੋੜਿਆ ਤੇ ਐਂ ਰੱਖਣ।
ਹੂੰ ਹੂੰ
ਉਹੀ ਨਹੀਂ ਮਤਲਬ ਕਿ ਜਿਹੜਾ ਹੈਗਾ ਉਹ ਵੀ ਲਿਆ ਕੇ ਜੀ ਠੀਕ ਹੈ ਜੀ ਆਹ ਵੀ ਦਬੜੂ ਕੁਸੜੂ, ਫਿਰ ਜਿਹੜਾ ਹੈ ਕਿਤੇ ਕੰਮ
ਹਾਂ
ਹੂੰ
ਹੂੰ
ਮਤਲਬ।
ਜੀ ਜੀ।
ਹਾਂ
ਬਲਵਿੰਦਰ ਸਰ, ਤੁਸੀਂ ਕੁਝ ਕਹਿ ਰਹੇ ਸੀ, ਹੈ ਨਾ?
ਹਾਂ, ਕੁਛ ਕਹਿ ਰਹੇ ਸੀ ਯਾਰ, ਉਹ ਤੋਂ ਕੱਟ ਹੋ ਗਈ, ਸੌਰੀ।
ਹੁਣ ਕਹਿਣਾ ਮੈਂ ਭੁੱਲ ਗਿਆ।
ਮੈਂ ਉਹ ਹੁਣ ਲੈ ਪਿੱਛੇ ਰਹਿ ਗਈ, ਉਹ ਪਿਛਲੇ ਮੋੜ ਤੇ ਰਹਿ ਗਈ ਗੱਲ।
ਪੱਕੀ ਗੱਲ ਹੈ, ਯਾਦ ਨਹੀਂ ਹੈ ਮਤਲਬ।
ਹਾਂ ਨਹੀਂ ਹੁਣ ਪਿੱਛੇ ਰਹਿ ਗਈ ਕਿਤੇ ਉਹ।
ਤੁਸੀਂ ਲਾਇਬ੍ਰੇਰੀ ਦੀ ਗੱਲ ਕੀਤੀ, ਤੁਹਾਡੇ ਤਿੰਨਾਂ ਕੋਲ ਨਾ ਜਿਹੜੀ ਲਾਇਬ੍ਰੇਰੀ ਆ ਨਾ ਥੀਏਟਰ ਦੀ, ਬਹੁਤ ਵੱਡੀ ਆ। ਮੈਂ ਉਸ ਲਾਇਬ੍ਰੇਰੀ ਦੇ ਵਿੱਚ ਜਾਣਨਾ ਚਾਹਾਂਗੀ ਕੀ ਕੀ ਰੱਖਿਆ ਹੋਇਆ ਆ ਉਹ ਲਾਇਬ੍ਰੇਰੀ। ਜਿਵੇਂ ਤੁਸੀਂ ਕਿਹਾ ਬਹੁਤ ਵੱਡੀ ਆ, ਸਾਡੇ ਕੋਲ ਕਿਤਾਬਾਂ ਨੇ, ਉਹ 'ਚ ਕੀ ਕੀ ਖਾਸ ਤੌਰ ਤੇ ਰੱਖਿਆ ਹੋਇਆ ਤੁਸੀਂ, ਜਿਹੜਾ ਤੁਹਾਨੂੰ ਪਤਾ, ਤੁਹਾਡੇ ਅਜੀਜ਼ ਲੋਕਾਂ ਨੂੰ ਵੀ ਪਤਾ, ਤੁਹਾਡੇ ਆਲੇ ਦੁਆਲੇ ਵਾਲਿਆਂ ਨੂੰ ਵੀ ਪਤਾ ਹੈ?
ਹਾਂ, ਦੇਖੋ, ਬਲਵਿੰਦਰ ਵਾਲੀ ਲਾਇਬ੍ਰੇਰੀ ਜਾਂ ਵਿਨੋਦ ਵਾਲੀ ਲਾਇਬ੍ਰੇਰੀ ਦਾ ਨਹੀਂ ਮੈਨੂੰ ਪਤਾ, ਪਰ ਮੈਨੂੰ ਇੰਨਾ ਪਤਾ ਇਹਨਾਂ ਕੋਲ ਖੂਬਸੂਰਤ ਲਾਇਬ੍ਰੇਰੀ ਆ।
ਹਾਂ,
ਮੇਰੀ ਲਾਇਬ੍ਰੇਰੀ ਦੇ ਵਿੱਚ ਜਿਵੇਂ ਰਜ਼ੂਲ ਹਮਜ਼ਾ ਤੋਂ ਮੇਰਾ ਦਾਗਿਸਤਾਨ, ਹਨਾ, ਮੈਕਸੀਮਮ ਗੋਰਖੀ ਦੀ ਮਾਂ, ਠੀਕ ਆ। ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਇੱਧਰਲੇ ਰਾਈਟਰਸ ਨੇ, ਹਨਾ, ਬਾਬਾ ਨਜ਼ਮੀ ਹੈ, ਹਨਾ, ਤੇ ਸੁਰਜੀਤ ਪਾਤਰ ਹੈ, ਵੀ ਇਹ ਸਾਰੇ ਜਿਹੜੇ ਮਤਲਬ ਕਿ ਟੌਪ ਕਲਾਸ ਜਿਹੜੀਆਂ ਬੁੱਕਸ ਨੇ ਮੇਰੀ ਲਾਇਬ੍ਰੇਰੀ ਦੇ ਵਿੱਚ ਉਹ ਸ਼ਾਮਲ ਨੇ।
ਹਾਂਜੀ ਜੀ, ਠੀਕ ਹੈ ਜੀ।
ਹਾਂ।
ਸਰ, ਤੁਹਾਡੀ ਲਾਇਬ੍ਰੇਰੀ?
ਬਸ ਇਹੀ ਜਿਹੜੇ ਸਾਹਿਤਕਾਰ ਜਿਹੜੇ ਹੁੰਦੇ ਨਾ ਕਿ ਲਾਈਕ ਮਾਈਂਡਡ ਹੁੰਦੇ ਨੇ ਲੋਕ, ਜਿਵੇਂ ਜੇ ਤੁਸੀਂ ਰੰਗਮੰਚ ਵਾਲਿਆਂ ਕੋਲੇ ਜਾਓਗੇ,
<laughs>
ਹੂੰ
ਉਹਨਾਂ ਦੀਆਂ ਜਿਹੜੀਆਂ 40% ਕਿਤਾਬਾਂ ਲਗਭਗ ਉਹੀ ਹੋਣਗੀਆਂ ਜਿਹੜੀ ਵਰਲਡ ਕਲਾਸੀਕਲ, ਜਿਵੇਂ ਉਹਨਾਂ ਨੇ ਗੁਰਕੀ ਸਾਹਿਬ ਦੀ ਗੱਲ ਕੀਤੀ ਹੈ, ਰਸੂਲ ਹਮਜ਼ਾਤੋਵ ਦੀ ਗੱਲ ਕੀਤੀ ਹੈ, ਚੈਖਵ ਪੱਕਾ ਹੋਊਗਾ ਤੁਹਾਡੇ ਕੋਲੇ,
ਹਾਂਜੀ, ਪਾਤਰ ਸਾਹਿਬ।
ਹਾਂ, ਬਿਲਕੁਲ,
ਹੂੰ
ਹਨਾ, ਗੁਰਦਿਆਲ ਸਿੰਘ ਉਹ ਨਾਵਲ ਹੋਊ,
ਡੈਫੀਨੇਟ। ਨਾਵਲ
ਹਾਂ ਹਾਂ,
ਹਾਂ
ਨਾਵਲਕਾਰ ਹੋਊਗਾ,
ਹੈਗਾ ਪਰਸਾ।
ਹਾਂ ਹਾਂ
ਠੀਕ ਹੈ, ਪਰਸਾ ਨਾਵਲ ਪੱਕਾ ਹੋਊਗਾ ਇਹਨਾਂ ਕੋਲੇ।
ਜਿਹੜੇ ਰਹਿ ਗਏ ਤੁਸੀਂ ਬੋਲਤੇ।
ਹਾਂ, ਤਾਂ ਮਤਲਬ ਕਹਿ ਲਓ ਵੀ ਇਹ ਜਿਵੇਂ ਮੇਰੇ ਕੋਲੇ ਤਾਂ ਪੰਜਾਬ ਮੇਰਾ ਪਿੰਡ ਹੋ ਗਈ ਕਿਤਾਬ, ਜਾਂ ਕੁਝ ਦੁਨੀਆ ਦੀਆਂ ਹੋਰ ਕਿਤਾਬਾਂ ਜਿਹੜੀਆਂ ਵੰਨ ਸਵੰਨੀਆਂ ਨੇ ਜਿਹਦੇ 'ਚ, ਤੇ ਜਾਂ ਮੈਨੂੰ ਉਹਦੇ ਬਾਰੇ ਜ਼ਿਆਦਾ ਸ਼ੌਕ ਹੈਗਾ ਜਿਹੜੀ ਨੈਚੁਰੋਪੈਥੀ ਦੀਆਂ ਕਿਤਾਬਾਂ, ਕਿ ਵਰਲਡ ਦੇ ਵਿੱਚ ਨਵੇਂ ਨਵੇਂ ਕੀ ਕਿਸ ਤਰੀਕੇ ਨਾਲ ਲੋਕ ਹੈਲਥ ਦੇ ਉੱਪਰ ਕਿਵੇਂ ਕੰਮ ਕਰ ਰਹੇ ਆ, ਕਿਸ ਤਰ੍ਹਾਂ ਦੀ ਖੁਰਾਕ ਹੈ,
ਹੂੰ।
ਜੀ।
ਇਹੋ ਜਿਹੀਆਂ ਕਿਤਾਬਾਂ ਪੜ੍ਹਨ ਦਾ ਵੀ ਸ਼ੌਕ ਹੈ, ਤਾਂ ਉਹ ਵੀ ਮੇਰੇ ਨਾਲ ਸ਼ਾਮਲ ਕੀਤੀਆਂ ਹੋਈਆਂ ਨੇ।
ਠੀਕ ਹੈ ਜੀ,
ਤਾਂ ਬਾਕੀ ਤਾਂ ਚਲੋ ਸਾਰੇ ਰੰਗ ਰੱਖਦੇ ਆ ਬੰਦਾ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹਾਂ
ਇਹਨਾਂ
ਥੀਏਟਰ ਦੇ ਵਿੱਚ ਇਹ ਤਾਂ ਬੜੇ ਸੀਨੀਅਰ ਔਰ ਅੱਛੇ ਬਹੁਤ ਸੀਨੀਅਰ ਰਾਈਟਰਸ ਦੀ ਗੱਲ ਕੀਤੀ ਹੈ, ਲੇਕਿਨ ਉਸ ਤੋਂ ਇਲਾਵਾ ਜਿਹੜੇ ਪਲੇ ਰਾਈਟਸ ਨੇ ਥੀਏਟਰ ਦੇ, ਉਹ ਬਹੁਤ ਕਮਾਲ ਦੇ ਨੇ, ਬਹੁਤ ਕਮਾਲ ਦੀਆਂ ਸਕ੍ਰਿਪਟਸ ਪਈਆਂ ਨੇ ਥੀਏਟਰ ਦੀਆਂ।
ਜੀ, ਹਾਂ,
ਹੂੰ
ਤੇ ਇਹ ਹੁਣ ਚਾਹੀਦਾ ਹੈ, ਪ੍ਰੋਡਿਊਸਰ ਦੀ ਲੋੜ ਹੈ। ਜਦੋਂ ਪ੍ਰੋਡਿਊਸਰਸ ਇਹ ਕੰਮ ਕਰਨਗੇ ਤਾਂ ਡਾਇਰੈਕਟਰਸ ਵੀ ਉਹਨਾਂ ਨੂੰ ਹੱਥ ਪਾਉਣਗੇ,
ਕਹਾਣੀਆਂ,
ਹੂੰ
ਹਨਾ। ਮੇਨ ਫੰਡਾ ਉੱਥੇ ਖੜਾ ਹੈ ਕਿ ਜਦੋਂ ਤੱਕ ਪ੍ਰੋਡਿਊਸਰ ਹਾਂ ਨਹੀਂ ਕਰਦੇ।
ਹਾਂ,
ਹੂੰ
ਲੇਕਿਨ ਇੱਕ ਨਾ ਸਾਡੇ ਇੱਕ ਭੇਡ ਚਾਲ ਬਹੁਤ ਚੱਲਦੀ ਹੈ, ਜੇ ਕਮੇਡੀ ਸ਼ੁਰੂ ਹੁੰਦੀ ਹੈ ਤਾਂ ਸਾਰੇ ਉੱਧਰ ਨੂੰ ਹੋ ਜਾਂਦੇ ਆ, ਕਮੇਡੀ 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 ਕਰ ਰਹੀ ਆ ਸਾਰੇ ਨਾ, ਫਿਰ ਤਾਲੀਆਂ ਵਜਾ ਕੇ ਛਣਕਾਟੇ ਕਰਨ ਲੱਗ ਜਾਂਦੇ ਆਪਾਂ।
ਹੂੰ
ਫਿਰ ਜਿਸ ਵੇਲੇ ਜੇ ਐਕਸ਼ਨ ਸ਼ੁਰੂ ਹੁੰਦਾ ਤਾਂ ਸਾਰੇ ਉੱਧਰ ਨੂੰ ਭੱਜ ਪੈਂਦੇ ਆ, ਜੇ ਦੂਜਾ ਸ਼ੁਰੂ ਹੁੰਦਾ ਤਾਂ ਉੱਧਰ ਨੂੰ ਭੱਜ ਪੈਂਦੇ। ਤੇ ਇਸ ਵੇਲੇ ਬੇਸਿਕਲੀ ਲੋੜ ਹੈ ਕਿ ਹਰ ਢੰਗ ਦਾ ਕੰਟੈਂਟ ਬਣੇ,
ਵਾਹ,
ਠੀਕ ਹੈ।
ਹਨਾ, ਤੇ ਇੱਕੋ ਤਰੀਕਾ ਨਾ ਆਏ ਕਿ ਇੱਕੋ ਤਰ੍ਹਾਂ ਦੇ ਜੇ ਕਮੇਡੀ ਆ ਗਈ ਤਾਂ ਕਮੇਡੀ।
ਰੰਗ ਵਰਗਾ।
ਤਾਂ ਇਸੇ ਕਰਕੇ ਸਾਡੀਆਂ ਫਿਲਮਾਂ ਡਿੱਗਦੀਆਂ ਨੇ ਫਿਰ ਸਿਨੇਮਾ ਖਿੜਕੀ ਤੇ, ਤੇ ਬਹੁਤੀਆਂ ਬਣਦੀਆਂ ਨੇ ਫਿਰ ਡਿੱਗਦੀਆਂ ਨੇ।
ਹੂੰ
ਪਰ ਹੁਣ ਉਮੀਦ ਹੈ ਕਿ ਸ਼ੁਰੂਆਤ ਹੋਈ ਹੈ।
ਮੈਨੂੰ ਲੱਗਦਾ ਇਹ ਉਮੀਦ ਤੇ ਖਰੇ ਵੀ ਉਤਰ ਰਹੇ ਆ ਸਾਡੇ ਕਲਾਕਾਰ, ਪ੍ਰੋਡਿਊਸਰ, ਡਾਇਰੈਕਟਰਸ, ਕਿਉਂਕਿ 2025 ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦਾ ਕੰਟੈਂਟ ਆਇਆ ਸਾਡੇ
ਬਿਲਕੁਲ ਬਿਲਕੁਲ ਬਿਲਕੁਲ,
ਜੀ
ਕੋਲ, ਹਨਾ।
ਕੰਟੈਂਟ ਆਇਆ, ਸ਼ੁਰੂਆਤ ਹੋਈ ਹੈ।
ਜੀ,
ਸ਼ੁਰੂਆਤ ਹੋਈ ਹੈ, ਬਹੁਤ ਪਿਆਰੀ ਹੋਈ ਹੈ, ਚਾਹੇ ਉਹ ਸਪਿਰਚੁਅਲ ਹੋਵੇ, ਚਾਹੇ ਕਾਮੇਡੀ ਹੋਵੇ, ਚਾਹੇ ਐਕਸ਼ਨ ਹੋਵੇ, ਮਤਲਬ ਕਿ ਹਰ ਤਰ੍ਹਾਂ ਦਾ ਰੰਗ ਅਸੀਂ ਦੇਖਿਆ ਤੇ ਪਤਾ ਲੱਗ ਗਿਆ ਹੁਣ ਮਤਲਬ ਕਿ ਕਲਾਕਾਰਾਂ ਨੂੰ ਵੀ ਤੇ ਆਡੀਅੰਸ ਨੂੰ ਵੀ ਅਸੀਂ ਕੀ ਦੇਖਣਾ ਹੈ ਤੇ ਕੀ ਦਿਖਾਉਣਾ ਹੈ।
ਹੂੰ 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 ਹਾਂ,
ਇਹ ਚੀਜ਼ ਨਾਲ ਐਗਰੀ ਕਰਦੇ ਹੋ ਜੀ ਤੁਸੀਂ?
ਬਿਲਕੁਲ ਜੀ, ਬਿਲਕੁਲ।
ਹਾਂ, ਬਟ ਮਨੀਸ਼ਾ ਜੀ, ਅਜੇ ਵੀ ਜਿਹੜਾ ਹੈ ਪੰਜਾਬ ਦੇ ਕੋਲ,
ਬਿਲਕੁਲ।
ਹੂੰ
ਅਜੇ ਵੀ ਬਲਵਿੰਦਰ ਹੁਣੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹੋਣਗੇ, ਬਹੁਤ ਸਾਰੀਆਂ ਕਹਾਣੀਆਂ ਪਈਆਂ ਨੇ।
ਹੂੰ
ਬਹੁਤ
ਤੁਸੀਂ ਜਿਹੜਾ
ਗਰਾਊਂਡ ਦੀ ਕਹਾਣੀ ਤਾਂ ਬਹੁਤ
ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੈਗਾ ਬਸ 47 ਤੋਂ ਲੈ ਕੇ 84, ਔਰ ਫਿਰ ਬਹੁਤ ਸਾਰੇ ਸਟੋਰੀ ਰਾਈਟਰਸ ਨੇ ਪੰਜਾਬ ਦੇ ਕੋਲ ਜਿਨ੍ਹਾਂ ਦੀਆਂ ਬੜੀਆਂ ਕਮਾਲ ਦੀਆਂ ਕਹਾਣੀਆਂ ਨੇ, ਬਹੁਤ ਕਮਾਲ ਦੀਆਂ ਕਹਾਣੀਆਂ, ਹਰ ਇੱਕ ਦੌਰ ਦੀ ਜਿਹੜੀ ਹੈਗੀ ਹੈ ਕਹਾਣੀ ਆ
ਹੂੰ ਹੂੰ ਜੀ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਵੀ ਸੇਰ ਚੋਂ ਅਜੇ ਪੂਣੀ ਵੀ ਨਹੀਂ ਕੱਤੀ ਅਸੀਂ,
ਜਿਹਦੇ ਉੱਤੇ ਕੰਮ। ਯੈਸ, ਬਿਲਕੁਲ,
ਪੂਣੀ ਵੀ ਨਹੀਂ ਕੱਤੀ, ਬਿਲਕੁਲ ਬਿਲਕੁਲ, ਇੰਨਾ ਮੈਟਰ ਹੈ, ਬਹੁਤ ਮੈਟਰ ਹੈ।
ਇੰਨਾ ਹੀ ਆ ਚੋਂ ਸਿਰਫ ਇੱਕ ਮਾੜਾ ਮੋਟਾ ਜਿਹਾ ਬਹੁਤ ਮੈਟਰ ਪਿਆ।
ਹਾਂ, ਬਹੁਤ ਕਹਾਣੀਆਂ ਪਈਆਂ ਨੇ ਜੀ।
ਪਰ ਇਹਦੇ ਲਈ ਬਹੁਤ ਸੁਲਝੇ ਹੋਏ ਇਨਸਾਨ, ਸੁਲਝੀ ਹੋਈ ਕਲਾਕਾਰੀ ਹੈ ਨਾ, ਰਾਈਟਰ, ਡਾਇਰੈਕਟਰ, ਉਹ ਚੀਜ਼ਾਂ ਚਾਹੀਦੀਆਂ ਤੇ
ਹਾਂ ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਡਾਇਰੈਕਟਰਸ, ਹਨਾ, ਡਾਇਰੈਕਟਰਸ ਦਾ ਜਿਹੜਾ ਹੈਗਾ ਵਾ ਉਹ ਵਿਜ਼ਨ, ਕਿਉਂਕਿ ਜਿਵੇਂ ਆਪਾਂ ਉਹਨਾਂ ਦੀ ਗੱਲ ਕਰਦੇ ਹੈਗੇ ਹਾਂ, ਕੁੱਤੀ ਵਿਹੜਾ
ਹਾਂਜੀ।
ਕਹਾਣੀ ਆ ਕੰਗ ਸਭ ਦੀ ਕਹਾਣੀ ਹੈ।
ਖਾੜਕੂਇਜ਼ਮ ਦੇ ਉੱਤੇ ਜਿਹੜੀ ਹੈਗਾ ਕਾਂਗ ਦੀ, ਮਨਿੰਦਰ ਕਾਂਗ ਉਹਨਾਂ ਦੀ,
ਹੂੰ
ਹੂੰ
ਹਨਾ, ਇੱਕੋ ਹੀ ਬੰਦੇ ਦੀ ਇੱਕੋ ਹੀ ਬੁੱਕਸ ਆ, ਉਹਦੀਆਂ ਤੁਸੀਂ ਜਿੰਨੀਆਂ ਮਰਜ਼ੀ ਜਿਹੜੀਆਂ ਹੈਗੀਆਂ ਨੇ ਕਹਾਣੀਆਂ ਪੜ੍ਹ ਲਓ, ਉਹਦੇ ਵਿੱਚ ਭਾਰ ਹੈ, ਹਾਂ ਭਾਰ ਹੈ, ਕੁੱਤੀ ਵਿਹੜਾ ਹੈ, ਐਡਾ ਮਤਲਬ ਬਰਾਊਡ ਕੈਨਵਸ ਹੈ, ਜਿੱਡੀ ਵੱਡੀ ਮਰਜ਼ੀ ਜਿਹੜੀ ਹੈਗੀ ਆ ਤੁਸੀਂ
ਇੱਕ ਭਾਰ ਕਹਾਣੀ।
ਹੂੰ
ਕਮਾਲ ਦੀ ਫਿਲਮ ਜਿਹੜੀ ਹੈਗੀ ਆ ਕਰ ਸਕਦੇ ਹੋ।
ਹੂੰ
ਜੀ।
ਮਤਲਬ ਜਿਸ ਤਰੀਕੇ ਨਾਲ ਗੁਲਜ਼ਾਰ ਹੋਣਾ ਨੇ ਮਾਚਿਸ ਦੀ ਜਿਹੜੀ ਹੈਗੀ ਆ ਗੱਲ ਹੋਈ ਹਨਾ, ਤਾਂ ਵਿਜ਼ਨ ਜਿਹੜਾ
ਹੂੰ
ਹੁਣ ਉਹਦੇ 'ਚ ਭਾਰ ਕਹਾਣੀ 'ਚ ਕਿੱਡੀ ਸੋਹਣੀ ਗੱਲ ਹੈ ਵੀ ਇੱਕ ਬੰਦਾ ਹੁੰਦਾ, ਉਹ ਕਹਿੰਦਾ ਵੀ ਮੇਰੀ ਛਾਤੀ ਤੋਂ ਟਰੱਕ ਲੰਘਾ ਕੇ ਮੈਨੂੰ ਮਾਰੋ ਤੇ ਮੇਰਾ ਭਾਰ ਤਾਂ ਉਤਰੂਗਾ।
ਹੈਗਾ ਬਹੁਤ। ਹਾਂ,
ਹੁਣ ਕੋਈ ਸਮਝਦਾ ਨਹੀਂ ਹੈਗਾ ਵੀ ਐਸੀ ਕਿਹੜੀ ਗੱਲ ਹੈਗੀ, ਬੰਦਾ ਕਹਿੰਦਾ ਮੇਰੇ ਉੱਪਰੋਂ ਟਰੱਕ ਲੰਘਾਓ।
ਹੂੰ ਹੂੰ
ਹੂੰ
ਤਾਂ ਉਹਨੇ ਫਿਰ ਆਪਦੀ ਪਾਸਟ ਦੇ ਵਿੱਚ ਗੱਲ ਸੁਣਾਈ ਵੀ ਜਦੋਂ ਉਹ ਟੈਰਰਿਸਟ ਉਸ ਜ਼ਮਾਨੇ ਦੇ ਵਿੱਚ ਹੈਗਾ ਸੀ, ਜਦੋਂ ਉਹ ਸਾਰਾ ਮਾਹੌਲ ਸੀ, ਜਦੋਂ ਕਿਸੇ ਨੂੰ ਮਾਰਨ ਗਏ ਸੀ ਤਾਂ ਇੱਕ ਛੋਟੀ ਜਿਹੀ ਬੱਚੀ ਸੀ, ਉਹਨੇ
ਹਾਂਜੀ। ਹੂੰ
ਬੱਚੀ ਪੁਲਿਸ ਵਾਲਾ ਸੀ ਉਹ।
ਬੱਚੀ ਨੂੰ ਪਟਕਾ ਕੇ ਮਾਰਿਆ ਸੀ ਧਰਤੀ ਤੇ।
ਹੂੰ
ਹਾਂ
ਜਦੋਂ ਪਟਕਾ ਕੇ ਮਾਰਿਆ ਤਾਂ ਬੱਚੀ ਮਰ ਗਈ।
ਹੂੰ
ਮਰਨ ਤੋਂ ਬਾਅਦ ਉਹ ਕਹਿੰਦਾ ਵੀ ਅੱਜ ਵੀ ਕਹਿੰਦਾ ਐਂ ਲੱਗਦਾ ਵੀ ਉਹ ਬੱਚੀ ਮੇਰੀ ਛਾਤੀ ਤੇ
ਮੇਰੀ ਛਾਤੀ ਤੇ ਬੈਠਦੀ ਹੈ,
ਉਹ ਭਾਰ।
ਆ ਕੇ ਬਹਿ ਜਾਂਦੀ ਹੈ।
ਬਿਲਕੁਲ। ਹਾਂ,
ਹੂੰ
ਉਹ ਕਹਿੰਦਾ ਐਡਾ ਵੱਡਾ ਭਾਰ ਹੈ ਵੀ ਇਹ ਭਾਰ ਤਾਂ ਹੀ ਉਤਰ ਸਕਦਾ ਵੀ ਕੋਈ ਟਰੱਕ ਲਿਆ ਕੇ ਛਾਤੀ ਮੈਨੂੰ ਦਰੜ ਦੋ।
ਜੇ ਤੋਂ ਬਹੁਤ।
ਹੂੰ
ਹਾਂ,
ਹੁਣ ਉਹ ਕਿੱਡੀ ਖਤਰਨਾਕ ਗੱਲ ਹੈਗੀ ਹੈ। ਹੁਣ ਉਹ ਉਸ ਤਰ੍ਹਾਂ ਦੇ ਸਿਨੇਮੇ 'ਚ ਜਦੋਂ ਵਕਤ ਆਊਗਾ, ਆ ਹੀ ਰਿਹਾ ਹੁਣ,
ਹੂੰ ਹੂੰ
ਆ ਜਾਏਗਾ।
ਜਦੋਂ ਅਸਲ 'ਚ ਕੀ ਹੁੰਦਾ ਕਿ ਬਣਾਉਣਾ ਹੀ ਬਣਾਉਣਾ ਚਾਹੁੰਦੇ ਆ ਕਹਾਣੀਆਂ।
ਹੂੰ
ਅਸੀਂ ਜਦੋਂ ਪੜ੍ਹਦੇ ਹਾਂ ਭਾਜੀ ਹੋਰ, ਸਾਨੂੰ ਵੀ ਲੱਗਦਾ ਯਾਰ ਆਹ ਕਹਾਣੀ ਕਿਉਂ ਨਹੀਂ ਹੋ ਸਕਦੀ।
ਹੂੰ
ਹਾਂਜੀ, ਬਿਲਕੁਲ ਜੀ।
ਤੁਸੀਂ ਦੇਖੋ ਕਿੱਡੀ ਸਿਨੇਮੈਟਿਕ ਗੱਲ ਹੈ, ਉਹ ਕਿੱਡਾ ਖਤਰਨਾਕ, ਉਹਦਾ ਕਿੱਡੀ ਸਾਈਕੋਲੋਜੀਕਲ ਗੱਲ ਵੀ ਹੈ।
ਪੇਸ਼ ਕਰਨ ਵਾਲਾ ਕਿਵੇਂ ਦਾ?
ਨਹੀਂ
ਇਸ ਕਹਾਣੀ ਦੇ ਵਿੱਚ ਉਹ 84 ਤੋਂ ਲੈ ਕੇ 90 ਦਾ ਦੌਰ,
ਜੀ।
ਹੂੰ
ਇਹਦੇ ਵਿੱਚ ਇੱਕ ਸਾਈਕੋਲੋਜੀਕਲ ਆ ਗਿਆ ਕਿ ਬੰਦੇ ਨੇ ਉਹ ਇੱਕ ਵਕਤ ਤੋਂ ਕੰਮ ਤਾਂ ਕਰ ਲਿਆ, ਗਲਤੀ ਤਾਂ ਕਰ ਲਈ, ਬੱਚੇ ਦਾ ਐਂਗਲ, ਪੂਰੀ ਸਾਡੇ ਪੰਜਾਬ ਦੀ ਇੱਕ ਕਹਾਣੀ ਕਿ ਕਿਵੇਂ ਉਹ ਵਕਤ ਕਿਵੇਂ ਇੱਕ ਬੱਚਿਆਂ ਨੂੰ, ਔਰਤਾਂ ਨੂੰ ਜਾਂ ਬੰਦਿਆਂ ਨੂੰ ਜਾਂ ਕਿਸ ਕਿਸਮ ਨਾਲ ਸਾਡੇ ਮਾਰਕਟ ਹੋਈ, ਸਾਰਾ ਕੁਝ ਹੋਇਆ।
ਹੂੰ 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 ਹੂੰ
ਪਰ ਉਹ ਹੁਣ ਸਾਨੂੰ ਲੱਗਦਾ ਉਮੀਦ ਹੈ ਜਿਹੜਾ ਅਗਲਾ ਸਮਾਂ ਆ ਰਿਹਾ ਉਹਦੇ 'ਚ ਉਸ ਤਰ੍ਹਾਂ ਦੇ ਡਾਇਰੈਕਟਰ ਵੀ ਹੈਗੇ ਆ, ਸੁਣਨ ਵਾਲਿਆਂ ਨੇ ਵੀ ਹੁਣ ਸੁਣਨਾ ਸ਼ੁਰੂ ਕੀਤਾ, ਉਹਨਾਂ ਨੂੰ ਵੀ ਲੱਗਿਆ ਵੀ ਯਾਰ ਇਹਨਾਂ ਕਹਾਣੀਆਂ ਤੋਂ ਬਿਨਾਂ ਸਾਡਾ
ਹੂੰ।
ਹੂੰ ਹਾਂ, ਤੇ ਆਪਾਂ ਮੈਂ
ਕਾਰੋਬਾਰ ਨਹੀਂ ਚੱਲਣਾ। ਠੀਕ ਹੈ, ਹੁਣ ਸਮਾਂ ਆ ਗਿਆ ਵਧੀਆ।
ਨਹੀਂ ਨਹੀਂ, ਸੱਚੀ ਸੱਚੀ ਕਿਹਾ, ਸਮਾਂ
ਕੋਸ਼ਿਸ਼ ਕੀਤੀ ਹੈ ਇਸ ਮਾਮਲੇ 'ਚ ਔਰ ਜਲਦ ਹੀ ਕੁਛ ਅੱਛਾ, ਉਮੀਦ ਹੈ ਕਿ ਅੱਛਾ ਦਿਖਾਵਾਂਗੇ ਜ਼ਰੂਰ ਦਰਸ਼ਕਾਂ ਨੂੰ, ਹੈ ਨਾ, ਕੋਸ਼ਿਸ਼ ਕੀਤੀ ਹੈ।
ਕਿਆ ਬਾਤ ਹੈ।
ਪਰ ਅੱਜ ਗੱਲ ਕਰਨ ਆਏ ਆਪਾਂ mcoca ਦੀ, ਉਹਦੀ ਗੱਲ
mcoca ਦੀ, ਬਿਲਕੁਲ ਜੀ ਬਿਲਕੁਲ।
mcoca,
ਕਰੋ mcoca ਦੀ, ਹੈ ਨਾ।
ਬਟ ਜਿੱਥੇ mcoca ਦੀ ਗੱਲ ਹੁੰਦੀ ਤੇ ਕੰਟੈਂਟ ਦੀ ਗੱਲ ਹੋਣੀ ਲਾਜ਼ਮੀ ਆ,
ਤੇ
ਯੈਸ ਯੈਸ।
ਹਾਂ ਬਿਲਕੁਲ, ਹਾਂ ਡੈਫੀਨਿਟਲੀ
ਹੈ ਨਾ?
ਜਦੋਂ ਇਹ ਫਿਲਮ ਦਾ ਰੈਫਰੈਂਸ ਸ਼ੁਰੂ ਹੋਊਗਾ 2026 ਦੇ ਵਿੱਚ,
ਡੈਫੀਨਿਟਲੀ, ਹੈ ਨਾ, ਹਾਂ
ਹਾਂ।
ਉਦੋਂ ਲੋਕ ਇਹ ਗੱਲ ਕਰਿਆ ਕਰਨਗੇ ਵੀ ਯਾਰ ਉਹ ਵਾਹ, ਆਹ ਵੀ ਇੱਕ ਫਿਲਮ ਹੈ ਯਾਰ, ਇਹੋ ਜਿਹਾ ਹੋਰ ਮਤਲਬ ਇਹੋ ਜਿਹੇ ਰੰਗ ਕਿੱਥੇ ਗਏ ਹੋਏ ਸੀ, ਇਹ
ਬਿਲਕੁਲ। ਹੂੰ ਹੂੰ
ਹੂੰ
ਆਉਣੇ ਚਾਹੀਦੇ ਰੰਗ।
ਹੂੰ
ਜੀ ਬਿਲਕੁਲ ਜੀ ਬਿਲਕੁਲ। ਬਹੁਤ ਬਹੁਤ ਸ਼ੁਕਰੀਆ and all the very best for the MCOCA and ਅੱਗੇ ਜਿੰਨੇ ਵੀ ਪ੍ਰੋਜੈਕਟ ਆ ਰਹੇ ਨੇ ਤੇ ਬਹੁਤ ਸੋਹਣਾ ਤੁਸੀਂ ਕੰਮ ਕਰਦੇ ਹੋ ਆਲਰੇਡੀ, ਤੇ ਹੋਰ ਸੋਹਣਾ ਸੋਹਣਾ ਤੇ ਜ਼ਿਆਦਾ ਕੰਮ ਕਰੋ, ਇਹੀ ਦੁਆਵਾਂ ਨੇ।
ਹੂੰ thank you,
Thank you so much
Thank you.
ਸ਼ੁਕਰੀਆ ਤੁਹਾਡਾ ਸਾਨੂੰ ਇੱਥੇ ਬੁਲਾਉਣ ਲਈ। ਤੇ ਵੱਡੀ ਖੁਸ਼ੀ ਇਹ ਹੈ ਕਿ ਅਸੀਂ ਅੱਜ mcoca ਨੂੰ ਪ੍ਰਮੋਟ ਕਰਨ ਵਾਸਤੇ ਆਏ ਹਾਂ ਤੇ ਦਰਸ਼ਕਾਂ ਤੋਂ ਉਮੀਦ ਕਰਦੇ ਹਾਂ ਕਿ mcoca ਹੁੰਮ ਹੁਮਾ ਕੇ ਤੁਸੀਂ ਦੇਖੋਗੇ।
ਜੀ।
ਕੇਬਲ ਵਨ ਨੂੰ ਸਬਸਕ੍ਰਾਈਬ ਕਰੋ ਤੇ ਉੱਥੇ ਜਾ ਕੇ mcoca ਜ਼ਰੂਰ ਦੇਖੋ।
ਜ਼ਰੂਰ ਦੇਖੋ ਜੀ।
ਅਸੀਂ ਆਸ ਨਹੀਂ ਤੁਹਾਡੀ ਤੋੜਾਂਗੇ।
ਹੂੰ।
ਹਾਂ।
<laughs> ਜੀ, ਬਹੁਤ ਸੋਹਣੇ ਸੋਹਣੇ ਕਲਾਕਾਰ ਨੇ ਇਸ ਫਿਲਮ ਦੇ ਵਿੱਚ। mcoca ਬਹੁਤ ਜਲਦੀ ਆ ਰਹੀ ਹੈ ਜੀ ਤੇ ਕੇਬਲ ਵਨ ਇਹਨੂੰ 11 ਲੈਂਗੁਏਜਸ ਦੇ ਵਿੱਚ ਜਿਹੜਾ ਰਿਲੀਜ਼ ਕਰਨ ਵਾਲਾ ਆ, ਜ਼ਰੂਰ ਦੇਖਿਓ ਕਿਉਂਕਿ ਤੁਸੀਂ ਬਾਕੀ ਵੀ ਪ੍ਰੋਜੈਕਟਸ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਇਹ ਵੀ ਸਮਥਿੰਗ ਡਿਫਰੈਂਟ ਹੋਣ ਵਾਲਾ ਹੈ। ਸੋ 2026 ਵੈਸੇ ਵੀ ਤੁਹਾਡੇ ਸਾਰਿਆਂ ਦੇ ਲਈ ਬਹੁਤ ਵਧੀਆ ਹੈ ਤੇ ਜੇਕਰ ਅਸੀਂ ਐਂਟਰਟੇਨਮੈਂਟ ਦੀ ਸ਼ੁਰੂਆਤ ਹੀ ਬਹੁਤ ਵਧੀਆ ਕਰਾਂਗੇ ਤੇ ਵਧੀਆ ਹੋਣ ਹੀ ਵਾਲਾ ਹੈ। ਠੀਕ ਹੈ ਜੀ, ਬਾਕੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਇੰਟਰਵਿਊ। ਸਤਿ ਸ਼੍ਰੀ ਅਕਾਲ।